ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਲਓ ਜੀ, ਅੱਜ ਆਏ ਹੋਏ ਆ ਜੀ ਮਾਹਲਾਂ। ਮਾਹਲਾਂ ਆਏ, ਅੱਜ ਇੱਕ ਸਪੈਸ਼ਲ ਡਿਸ਼ ਬਣਨ ਲੱਗੀ ਹੈ ਜੀ ਮੇਰੇ ਵਾਸਤੇ। ਅੱਜ ਭਾਈ ਡੈਡੀ ਜੀ ਲੱਗੇ ਆ ਬਣਾਉਣ ਸਬਜ਼ੀ ਭਿੰਡੀਆਂ ਦੀ, ਹੈਂ। ਤੇ ਵੈਸੇ ਤਾਂ ਹੁਣ ਮੈਂ ਮਿਲ ਲਿਆ ਡੈਡੀ ਨਾਲ, ਤੇ ਹੁਣ ਚੱਲਦੇ ਆ ਜੀ। ਜੈਸਮੀਨ ਕਹਿੰਦੀ ਵੀ ਡੈਡੀ ਜੀ ਅੱਜ ਤੁਸੀਂ ਸਬਜ਼ੀ ਟੇਸਟ ਕਰਕੇ ਦੇਖੋ, ਕਹਿੰਦੇ ਬਣਦੀ ਕਿਵੇਂ ਬਣਦੀ ਆ। ਤੇ ਹੁਣ ਚੱਲਦੇ ਆ ਜੀ ਫਿਰ ਰਸੋਈ 'ਚ, ਲੈਂਦੇ ਆ ਸ਼ੂਟ ਜਾ ਕੇ ਡੈਡੀ ਦਾ। ਆ ਜਾਓ ਫੇਰ। ਲਓ ਜੀ, ਮਿਲੋ ਪਹਿਲਾਂ ਇੱਧਰ ਡੈਡੀ ਜੀ ਨੂੰ।
ਬੱਲੇ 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 ਬੱਲੇ, ਅੱਜ ਮਾਸਟਰ ਸ਼ੈਫ ਬਣਨ ਨੂੰ ਦਿਖਾ ਦੇਣਾ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਇੱਕ ਤਾਂ ਸਾਡੇ ਇਹ ਨਹੀਂ ਪਤਾ ਲੱਗਦਾ ਕਿਹੜਾ ਕੈਮਰਾ ਚੱਕ ਕੇ ਹੈ, ਕੋਈ ਤਾਂ ਹੋਵੇ ਬਗੈਰ ਕੈਮਰੇ ਵਾਲਾ, ਕੋਈ ਤਾਂ ਹੋਵੇ, ਹੈਂ?
ਸਹੀ ਗੱਲ ਆ ਜੀ। ਅੱਜ ਹਥਿਆਰ ਚੱਕੇ ਜੀ ਡੈਡੀ ਤੁਸੀਂ ਰਸੋਈ ਵਾਲੇ।
ਚੱਕ ਲਏ। ਉਹ ਇਹਨਾਂ ਕੋਲ ਜਿਹੜੀ ਇਹ ਸਬਜ਼ੀ ਪਈ ਹੈ, 2 ਦਿਨ ਪੁਰਾਣੀ ਆ।
ਅੱਛਾ ਜੀ।
ਹਾਂ ਵੀ ਜਵਾਈ ਆਇਆ ਮੇਰਾ, ਵੀ ਆਪਾਂ ਉਹਨੂੰ ਤਾਜ਼ੀ ਸਬਜ਼ੀ ਖਿਲਾਉਂਦੇ ਆ। ਪਹਿਲਾਂ ਤਾਂ ਆਪਾਂ ਲੱਗਾ ਤਾਂ ਪਲਾਨ ਕਰਨਾ ਵੀ ਐਂ ਕਰਦਾ ਦਹੀਂ ਨੂੰ ਤੜਕਾ ਲਾ ਕੇ ਖੈਰੂ ਬਣਾਇਆ ਜਾਵੇ।
ਹਾਂਜੀ।
ਫਿਰ ਮੈਨੂੰ ਦਿਖੀਆਂ ਭਿੰਡੀਆਂ ਪਈਆਂ, ਮੈਂ ਓਹੋ।
ਹਾਂਜੀ।
ਵੀ ਭਿੰਡੀਆਂ ਦੇ ਹੁਣ ਮੈਂ ਇੱਥੇ ਰਹਿ ਨਹੀਂ ਹੋਇਆ ਫਿਰ। ਮੈਂ ਕਿਹਾ ਚੱਲ ਦੋਨੇ ਜਣੇ ਰਲ ਕੇ ਆਪਾਂ ਖਾਵਾਂਗੇ।
ਹਾਂਜੀ।
ਤੂੰ ਭਾਈ ਹੁਣ ਕੈਮਰਾ ਲੈ ਕੇ ਆ ਗਿਆ, ਕੋਈ ਗੱਲ ਨਹੀਂ। ਅੱਜ ਫਿਰ ਆਪਣੇ ਡੈਡੀ ਦੇ ਬਣੇ ਹੋਏ, ਆਪਣੇ ਸਹੁਰਾ ਸਾਹਿਬ ਦੇ ਬਣੇ ਹੋਏ ਖਾ ਕੇ ਦੇਖੀਂ ਭਿੰਡੀਆਂ।
ਠੀਕ ਆ ਜੀ, ਚਲੋ ਫੇਰ ਤਾਂ ਵਧੀਆ ਗੱਲ ਆ।
ਤੇ ਰਵਿੰਦਰ ਨੇ ਰੋਜ਼ ਭਾਲ ਕਰਨੀ ਆ ਵੀ ਡੈਡੀ ਵਧੀਆ ਸਬਜ਼ੀ ਬਣਾਉਂਦੇ, ਮੈਂ ਜਾ ਖਾ ਕੇ ਆਵਾਂ।
ਆ ਗਿਆ, ਆ ਗਿਆ ਕਰੇ ਜਵਾਬ ਹੈ ਇੱਥੇ।
ਹਾਂ।
ਨਹੀਂ, ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਰਵਿੰਦਰ ਤੈਂ ਵੀ ਛਾਪਾ ਹੀ ਮਾਰਿਆ ਹੈ।
ਇੱਕ ਚੀਜ਼, ਇਹ ਚੀਜ਼ ਦਾ ਹੈਗਾ ਫਾਇਦਾ, ਦੇਖੋ ਨੇੜੇ ਮੈਰਿਜ ਦਾ ਆਹ ਫਾਇਦਾ। ਆਪਣਾ ਟਾਈਮ ਖਤਮ, ਮਤਲਬ ਕੰਮ ਕਾਰ ਦੇ ਖਤਮ ਕਰਕੇ ਮਾੜਾ ਜਿਹਾ ਟਾਈਮ ਕੱਢੋ ਆਪਣਾ, ਜਦੇ ਗੇੜਾ ਮਾਰ ਜਾਓ।
ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ।
ਪਿਆਰ ਮੁਹੱਬਤ ਬਣਿਆ ਰਹਿੰਦਾ ਉਕਣੀ, ਹੈ ਨਾ? ਤੇਰਾ ਵੀ ਤਾਂ ਜੀ ਉੱਥੇ ਹੁਣ ਮੰਨ ਲਾ ਵੀ ਨਵਾਂ ਜੀ ਆਇਆ ਆਪਣੇ ਘਰ, ਹਨਾ?
ਹਾਂਜੀ, ਹਾਂ।
ਤੇਰਾ ਵੀ ਜੀ ਉੱਥੇ ਘਾਉ ਮਾਉ ਕਰਦਾ, ਪਤਾ ਨਹੀਂ ਖੇਲਦੀ ਆ, ਕਿਆ ਕਰਦੀ ਆ।
ਹੋਰ,
ਜੇ ਨੇੜੇ ਹੋਵੇ ਬੰਦਾ ਨੱਠ ਕੇ ਆ ਜਾਂਦਾ, ਜੇ ਆ ਜਾਂਦਾ, ਚਲੋ ਠੀਕ ਹੈ ਨਾ?
ਹਾਂਜੀ, ਹਾਂ, ਹਾਂ।
ਹਾਂ, ਇਹ ਗੱਲ ਹੋ ਜਾਂਦੀ।
ਬਹੁਤ ਫਾਇਦਾ ਜੀ ਨੇੜੇ ਦੀ ਰਿਸ਼ਤੇਦਾਰੀ
ਜਿਹੜਾ ਦੂਰ ਹੈ, ਦੂਰ ਵਾਲਾ ਫਿਰ ਬੰਦਾ ਸੋਚਦਾ ਕਿੰਨਾ ਟਾਈਮ ਕੱਢ ਕੇ ਜਾਊਂ, ਪਿੱਛੇ ਡੰਗਰਾਂ ਨੂੰ ਪਾਉਣ ਦੇ, ਕੋਈ ਇਹ ਕਰੂ, ਉਹ ਕਰੂ।
ਹਾਂਜੀ, ਹਾਂ, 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 ਬਿਲਕੁਲ, ਬਿਲਕੁਲ ਜੀ।
ਐਕਣਾ ਜਿਹੜੇ ਦੁੱਖ ਸੁੱਖ ਘੱਟ ਹੋ ਜਾਂਦਾ ਨੇੜੇ ਵਾਲਿਆਂ ਦੇ ਵਿੱਚ, ਉਹਦੇ ਵਰਗੀ ਰੀਸ ਨਹੀਂ ਹੈਗੀ ਕੋਈ।
ਹਾਂ, ਸਗੋਂ ਰਲ ਮਿਲ ਕੇ ਦੁੱਖ ਸੁੱਖ ਘੱਟ ਹੋ ਜਾਂਦਾ।
ਹਾਂਜੀ, ਹਾਂਜੀ।
ਉੱਧਰ ਤੇ ਆ ਗਏ 2 ਦਿਨ ਉੱਧਰ ਸਹੀ, 2 ਦਿਨ ਉੱਧਰ ਸਹੀ, ਐਂ ਕਰਕੇ ਹੋ ਜਾਂਦਾ ਹੈ।
ਬਿਲਕੁਲ, ਬਿਲਕੁਲ ਜੀ, ਹਾਂ, ਸਹੀ ਗੱਲ ਹੈ। ਤੇ ਅੱਜ ਫਿਰ ਭਿੰਡੀਆਂ ਬਣਨੀਆਂ ਹੁਣ ਡੈਡੀ ਦੇ ਹੱਥ ਦੀਆਂ, ਹੈ ਜੀ?
ਹਾਂ, ਭਿੰਡੀਆਂ ਬਣਾਉਣਾ।
ਭਿੰਡੀਆਂ ਬਣਾਊਗਾ ਪਰ
ਡੈਡੀ, ਮੈਂ ਤਾਂ ਸੁਣਿਆ ਜੀ, ਕਹਿੰਦੇ ਵਿਆਹ 'ਚ ਵੀ ਤੁਸੀਂ ਵੈਸੇ ਜ਼ਿਆਦਾ ਕੰਮ ਹੱਥੀਂ ਓ ਕਰਿਆ।
ਹੈ ਜੀ।
ਹਾਂ ਹਾਂ, ਬਿਲਕੁਲ।
ਨਹੀਂ ਚਲ ਵਧੀਆ ਗੱਲ ਹੈ ਜੀ।
ਮੇਰੀ ਆਦਤ ਸ਼ੁਰੂ ਤੋਂ ਇਹੀ ਹੈ। ਵੈਸੇ ਨਾ ਮੈਂ ਇਹਨੂੰ ਬਹੁਤ ਵਾਰ ਕਹਿਣਾ ਹੁੰਦਾ ਮੈਂ ਵੀ ਫੰਕਸ਼ਨ ਫੰਕਸ਼ਨ ਆਪਾਂ ਜਿੱਕਣਾ ਮਨਾਉਂਦੇ, ਆਪਾਂ ਘਰਾਂ ਆਪਣੇ ਹੱਥ ਨਾਲ ਚੀਜ਼ ਤਿਆਰ ਕਰੋ, ਕੋਈ ਰਿਸ਼ਤੇਦਾਰਾਂ ਦਾ।
ਹਾਂਜੀ। ਹਾਂਜੀ।
ਪਰ ਇਹਨਾਂ ਨੂੰ ਪੈ ਜਾਂਦੀ ਹੈ, ਚੱਲ ਉਹ ਤਾਂ ਕਾਹਨੂੰ ਕਹਿਣਾ, ਉਹ ਕਾਹਨੂੰ ਕਹਿਣਾ, ਉਹ ਪੈ ਜਾਂਦੀ ਹੈ ਇਹਨਾਂ ਨੂੰ, ਸਾਨੂੰ ਸਮਝ ਕੇ ਲੰਘਣੇ ਵਾਲੇ।
ਇਹ ਲੈ।
ਉਹ ਪੈ ਜਾਂਦੀ ਆ।
ਹਾਂ,
ਇੱਕ ਮਿੰਟ, ਹੁਣ ਮੰਨ ਕੇ ਚੱਲ ਇੱਕ ਬੰਦਾ ਮੈਂ ਕੰਮ ਬੈਠ ਗਿਆ ਨਾ, ਕੁਰਸੀ ਪਰ ਬੈਠ ਗਿਆ, ਮਿਰਚਾਂ ਲਿਆਓ, ਆਦਾ ਲਿਆਓ,
ਹਾਂਜੀ।
ਆਪ ਦੇਖੋ ਮੈਂ ਮੰਗਿਆ ਕੁਛ ਵੀ ਸੁਣ
ਉਹ ਕਰੋ, ਉਹ ਕਰੋ। ਹੁਣ ਤਾਂ ਚਲ ਆਪ ਚੱਕਦੇ ਆ, ਜ਼ਿਆਦਾ ਚੀਜ਼ ਦੀ ਗੱਲ ਕਰ,
ਫਿਰ ਦੇਖੋ, ਬੋਲ ਦੇਖੋ, ਅੱਖੀ ਦੇਖਣੇ ਦੇ ਵਿੱਚ ਯਾਰ ਸੁਣਨੇ ਵਿੱਚ ਫਰਕ ਹੁੰਦਾ। ਹੁਣ ਮੈਂ ਕਰ ਰਿਹਾ ਤੇ ਇੱਥੇ ਤਾਂ ਨਹੀਂ ਮੰਗਿਆ ਕੁਛ ਵੀ ਮੈਂ।
ਜ਼ਿਆਦਾ ਚੀਜ਼ ਉਹ ਹੁਣ ਤਾਂ ਨਹੀਂ ਮੰਗਿਆ ਹੈਗਾ ਨਾ, ਆਪਾਂ ਜ਼ਿਆਦਾ ਚੀਜ਼ ਬਣਾਈਏ ਤਾਂ ਦੀ ਗੱਲ ਕਰਦੇ
ਹਾਂ, ਜ਼ਿਆਦਾ ਨੂੰ ਪਤਾ ਨਹੀਂ ਕਿਹਾ, ਫਿਰ ਉਹੀ ਹੋਗਾ, ਉਹ ਵੀ ਤਿਆਰ ਨਹੀਂ ਮੁੜ ਕੇ ਗੱਲ।
ਹੈ। ਫਿਰ ਬਾਅਦ ਚ ਐਂਡ ਜਾਣ ਨੂੰ ਪਤਾ ਕਿਆ ਸੁਣਨ ਨੂੰ ਮਿਲਦਾ, ਤੁਸੀਂ ਕਿਆ ਕਰਿਆ, ਆਹ ਕੰਮ ਮਾਰ ਦਿੰਦਾ ਵੀ ਕਰਿਆ ਕਰਾਇਆ ਵੀ ਪਾਣੀ ਫਿਰ
ਹਾਂਜੀ।
ਦੇਖੋ, ਇਹ ਇੱਕ ਚੀਜ਼ ਹੈ, ਮੈਂ ਮੇਰੀ ਗੱਲ ਸੁਣ, ਇੱਕ ਮੈਂ ਤੇਰੇ ਕੋਲ ਗੱਲ ਕਰਦਾ ਰਵਿੰਦਰ, ਤੂੰ ਵੀ
ਜਾਂਦਾ।
ਹਾਂਜੀ।
ਚੱਲ ਖੇਤੀਬਾੜੀ ਨਾਲ ਸੰਬੰਧਿਤ ਆ ਜਾਣਾ ਨਾ।
ਹਾਂਜੀ।
ਮੰਨ ਲਾ ਵੀ ਮੈਨੂੰ ਪਤਾ ਵੀ ਮੈਂ ਸਵੇਰ ਤੇ ਲੈ ਕੇ ਸ਼ਾਮ ਤੱਕ, ਮੰਨ ਲਾ ਵੀ ਚਾਹੇ ਇੱਕ ਵਿੱਘਾ ਲਾ ਲਾ, ਅੱਧਾ ਵਿੱਘਾ ਲਾ ਲਾ, ਵੀ ਅੱਧਾ ਵਿੱਘਾ ਮੈਂ ਗਡਾਈ ਦਾ ਕਰਨਾ।
ਹਾਂਜੀ।
ਜੇ ਕੋਈ ਤੀਆ ਬੰਦਾ ਨਾਲ ਨੂੰ ਤੁਰਿਆ ਜਾਂਦਾ ਜਾਂਦਾ ਕਹੇ, ਉਹ ਖੜ ਜਾ ਬਾਈ ਯਾਰ, ਲਿਆ ਯਾਰ ਮਾੜੀ ਵੀ ਚਾਰ ਗੱਲਾਂ ਮਾਰ ਕੇ ਜੇ ਉਹਨੇ ਇੱਕ ਬਿਸਵਾ ਵੀ ਕੱਢਤਾ, ਮੈਂ ਉਹਦਾ ਅਹਿਸਾਨ ਨਾ ਭੁੱਲਾਂ, ਜਦ ਕਿ ਉਹ ਕੰਮ ਮੇਰਾ ਏ, ਮੈਂ ਕਰਨਾ ਵਾ ਸਾਰਾ ਉਹ।
ਹਾਂਜੀ। ਹਾਂ ਹਾਂ ਹਾਂ। ਬਿਲਕੁਲ। ਹਾਂਜੀ। ਹਾਂਜੀ।
ਜੇ ਉਹ ਜਾਂਦਾ ਜਾਂਦਾ ਖੜ ਕੇ ਮੇਰੇ ਕੋਲ ਇੱਕ ਬਿਸਵਾ ਕਢਾ ਗਿਆ, ਮੈਂ ਉਹਦਾ ਅਹਿਸਾਨ ਨਾ ਭੁੱਲਾਂ। ਇਹਨਾਂ ਦਾ ਕੰਮ ਆ। ਜੇ ਮੈਨੂੰ ਕਹਾਂ ਵੀ ਮੈਨੂੰ ਭਿੰਡੀਆਂ ਬਣਾ ਕੇ ਦੇ, ਤਾਂ ਭਿੰਡੀ ਬਣਾ ਕੇ ਦੋ। ਜੇ ਇਹਨਾਂ ਨੂੰ ਕਹਾਂ ਵੀ ਸਬਜ਼ੀ ਬਣਾ ਕੇ ਦੇ, ਇਹਨਾਂ ਦਾ ਫਰਜ਼ ਹੈ, ਇਹਨਾਂ ਨੂੰ ਦੇਣਾ ਪੈਂਦਾ।
ਹਾਂਜੀ।
ਜੇ ਮੈਂ ਨਾਲ ਲੱਗ ਗਿਆ, ਇਹਨਾਂ ਨੂੰ ਤਾਂ ਮੇਰਾ ਧੰਨਵਾਦੀ ਹੋਣਾ ਚਾਹੀਦਾ ਨਾ।
ਬਿਲਕੁਲ ਬਿਲਕੁਲ।
ਲੈ
ਹਾਂਜੀ ਹਾਂ।
ਪਰ ਇਹ ਉਲਟਾ ਲੋ ਆਏਂ ਕਹਿੰਦੇ ਉਹ ਫਲਾਣਾ ਢਿਮਕਾ, ਉਲਟੇ ਹੀ ਹੋਰ ਪਾਸੇ ਨੂੰ।
ਬਈ ਕੰਮ ਕਰਨਾ ਸਾਰਿਆਂ ਦਾ ਫਰਜ਼ ਹੁੰਦਾ, ਘਰ
ਹਾਂਜੀ ਹਾਂ।
ਆਹੋ, ਫਿਰ ਠੀਕ ਹੈ।
ਦਾ ਹੋਵੇ ਚਾਹੇ ਬਾਹਰ ਦਾ ਹੋਵੇ, ਕੰਮ ਕਰਨਾ ਸਾਰਿਆਂ ਦਾ ਫਰਜ਼ ਹੈ।
ਫਿਰ ਹੁਣ ਦੇਖੋ, ਹੁਣ ਕਾਲਾ ਹੋ ਗਿਆ ਧਾਨ ਵੱਢਣੇ ਵਾਲਾ, ਜਿਹਨੇ ਮਸ਼ੀਨ ਕਾ ਵੱਢਣੇ ਕਾਲੇ ਨੇ, ਠੀਕ ਹੈ ਨਾ? 3 ਦਿਨ ਹੋ ਗਏ ਮਿੰਨਤਾਂ ਕਰਦੇ ਨੂੰ ਉਹਦੀਆਂ ਇਹ ਸਾਨੂੰ, ਹਨਾ? ਹੁਣ ਤੂੰ ਕਿਹਾ ਜਾ ਕੇ ਜਾ ਉਹਨੂੰ ਫਿਰ, ਜਿਹੜਾ ਸਾਡਾ ਕੰਮ ਉਹ ਅਸੀਂ ਉਹ ਕਰਨਾ,
ਸਹੀ ਗੱਲ ਹੈ ਜੀ, ਇਹ ਵੀ ਗੱਲ ਠੀਕ ਹੈ।
ਜਿਹੜਾ ਅਸੀਂ ਉਹ ਕਰਨਾ, ਜਿਹੜਾ ਉਧਰ ਬੰਦਿਆਂ ਨਾਲ। ਹੁਣ ਉੱਥੇ ਜ਼ਿਆਦਾ ਤੂੰ ਹੱਥ ਵਟਾਓ ਭਾਈ, ਹਾਂ ਠੀਕ ਹੈ ਵੀ ਚਲੋ ਅਸੀਂ ਵੀ ਕਹਿ ਦਿੰਦੀਆਂ ਉਹਨੂੰ, ਜਾਂ ਅਸੀਂ ਤੁਹਾਡੇ ਨਾਲ ਉਦੋਂ ਦਾਤੀ ਜਾ ਕੇ ਚੱਲੂਗੀਆਂ ਭਾਈ। ਜੇ ਤੁਹਾਨੂੰ ਧਾਨ ਵੱਢਣੇ, ਧਾਨ ਕਿਹੜੇ ਆਉਣੇ ਆ ਸਾਰੇ, ਅੱਧੀ ਟਰਾਲੀ ਨਹੀਂ ਆਉਣੀ ਸਾਰੇ ਖੇਤਾਂ ਵਿੱਚ।
ਹਾਂਜੀ। ਅੱਜ ਮੈਨੂੰ ਫੋਨ ਆਇਆ ਜੀ ਡੈਡੀ ਇੱਕ ਬਾਹਰ ਤੋਂ ਜੀ, ਕਹਿੰਦੇ ਜੈਸਮੀਨ ਵੀ ਉੱਧਰ ਚਲੀ ਗਈ, ਮਾਲਾ ਚਲੀ ਗਈ।
ਹਾਂ, ਹੂੰ
ਮੈਂ ਕਿਹਾ ਹਾਂਜੀ ਵੀ ਮਾਲਾ ਚਲੀ ਗਈ ਜੈਸਮੀਨ।
ਹੂੰ
ਕਹਿੰਦੇ ਚਲੋ ਵਧੀਆ ਹੋ ਗਿਆ ਵੀ ਉੱਥੇ ਭਾਈ ਵੀ ਤੇਰੇ ਮੰਮੀ ਰਹੀ ਭਾਈ ਦੋਨੇ ਭੈਣਾਂ ਹੈਗੀਆਂ ਏ, ਵੀ ਬਾਕੀ ਡੈਡੀ ਯਾਰ ਚਾਚਾ ਜੀ ਵੀ ਹੈਗੇ ਆ, ਉਹ ਵੀ ਉਹਨਾਂ ਦੇ ਕੰਮ 'ਚ ਵਧੀਆ ਹੱਥ ਵਟਾ ਦਿੰਦੇ, ਮੰਮੀ ਨਾਲ ਦੀ ਹੈਲਪ ਕਰਾ ਦਿੰਦੇ।
ਹੂੰ ਹੂੰ ਹਾਂ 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 ਹਾਂ।
ਮੈਂ ਕਿਹਾ ਹਾਂਜੀ ਹਾਂ, ਉਹ ਤਾਂ ਹੈਗਾ ਹੀ ਆ। ਤੇ ਉਹ ਕਹਿੰਦੇ ਵੀ ਵਧੀਆ ਜਾਣੀ ਉਹਨਾਂ ਦਾ ਸੁਭਾਅ ਹੈ, ਜਿੱਦਾਂ ਹੁਣ ਘਰ ਦੇ ਕੰਮਾਂ ਕਾਰਾਂ 'ਚ ਪੂਰੀ ਹੈਲਪ ਕਰਾਉਂਦੇ ਬਹੁਤ ਉਹਨੇ ਵਿਚਾਰੇ ਨੇ ਮਾਤਾ ਜੀ ਨੇ ਸਿਫਤਾਂ।
ਪਰ ਇਨਾਮ ਨਹੀਂ ਨਾ ਸਾਨੂੰ ਇੱਥੇ ਤੇ ਮਿਲਦਾ। ਬਾਹਰ ਵਾਲੇ ਇਨਾਮ ਤਾਂ ਸੋਹਣਾ ਦਿੰਦੇ ਆ, ਇੱਥੇ ਦੇ ਇਨਾਮ ਪੁੱਠਾ ਹੀ ਮਿਲਦਾ ਨਾ।
ਸਾਨੂੰ ਤਾਂ ਮਿਲਦਾ।
ਲੈ ਉਹ your responsibility, ਤੇ ਤੁਹਾਡੀ ਰਿਸਪੌਂਸਿਬਿਲਟੀ ਆ ਉਹ, ਉਹਦੇ 'ਚ ਉਹ ਨਹੀਂ ਹੈਗਾ ਕੁਝ ਵੀ।
ਦੇਖ ਲੈ ਰਵਿੰਦਰ।
ਉਹ ਹਾਂ, ਤੈਨੂੰ ਇਨਾਮ ਤਾਂ ਮਿਲੂ ਜੇ ਤੁਸੀਂ ਸਾਡੇ ਖੇਤਾਂ 'ਚ ਜਾ ਕੇ ਕੰਮ ਕਰਾਓ, ਫਿਰ ਤੁਹਾਨੂੰ ਕਹੀਏ ਵੀ ਵਾਹ ਵੀ ਵਾਹ, ਦੇਖੋ ਆਪਣਾ ਘਰ ਦਾ ਕੰਮ ਵੀ ਕਰਾ, ਸਾਡੇ ਨਾਲ ਵੀ ਖੇਤਾਂ 'ਚ ਕਰਾਇਆ, ਅਸੀਂ ਤੁਹਾਡੀਆਂ ਪੈਰਾਂ ਦੇ ਥੱਲੇ ਆਏਂ ਹੱਥ ਰੱਖੀ ਆ।
ਹਾਂਜੀ। ਉਹ ਕਹਿੰਦੇ ਅਸੀਂ ਵਧਾਈਆਂ ਦੇਣ ਨੂੰ ਭਾਈ ਸੌਰੀ ਲੇਟ ਹੋ ਗਏ, ਸਾਡਾ ਨਾ ਬੱਚੇ ਨੇ ਰਿਮੋਟ ਮਾਰਿਆ ਜੀ LED ਪਰ, LED ਫੁੱਟ ਗਈ ਕਹਿੰਦੇ ਸਾਡੀ, ਵੀ
ਉਹ
ਓਹੋ।
ਹੁਣ ਫੋਨ ਤੇ ਦੇਖਿਆ ਅੱਜ ਵਲੌਗ। ਚਲੋ ਦੇਖੇ ਤਾਂ ਉਦਾਂ ਦੋ ਤਿੰਨ ਹੋਣੇ ਉਹਨਾਂ ਨੇ ਵੈਸੇ, ਤੇ ਕਹਿੰਦੇ ਵੀ ਇਹ ਫੇਰ ਅੱਜ ਲਾਇਆ ਤੁਹਾਨੂੰ ਫੋਨ।
ਹਾਂ।
ਮੈਂ ਕਿਹਾ ਚਲੋ ਕੋਈ ਨਹੀਂ।
ਅੱਛਾ, ਤੂੰ ਮੇਰੀ ਗੱਲ ਸੁਣ, ਮਿਰਚਾਂ ਮੁਰਚਾਂ ਤੇਜ਼ ਵਾਲਾ ਚੱਕਰ ਤਾਂ ਨਹੀਂ ਤੈਨੂੰ ਕੋਈ?
ਬਣੀਆਂ ਹਿਸਾਬ ਦੀਆਂ ਹੀ ਪਾਇਓ ਜੀ।
ਕੱਢ ਦੇਣੀ ਆਪਾਂ ਨੇ, ਸਾਈਡ ਪਰ ਰੱਖਦੀ ਆ। ਨਹੀਂ,
ਅੱਖਾਂ ਚੋਂ ਪਾਣੀ ਕੱਢਣਾ ਸੀ ਤੇਰੇ।
ਮੈਂ ਤਾਂ ਚੱਕ ਲਾਂ ਫੱਟੇ ਫਿਰ।
ਲਓ ਜੀ, ਚੱਲ ਵੀ ਮਸ਼ੀਨ, ਅੱਜ ਡੈਡੀ ਜੀ ਦੇ ਹੱਥ ਦੀ ਸਬਜ਼ੀ ਖਾਈਏ।
ਹਾਂ,
ਡੈਡੀ ਦੇ ਹੱਥ ਦੀ ਸਬਜ਼ੀ ਇੱਕਣ ਭਿੰਡੀਆਂ ਬਣਾਉਣੇ ਆ, ਬਾਅਦ ਚ ਉਹਨਾਂ ਜਦ ਖਤਮ ਵੀ ਹੋ ਜਾਂਦੀ ਆ ਤਾਂ ਵੀ ਧੜਕਣੀ ਦੇ ਵਿੱਚ ਰੋਟੀ
ਮੰਮੀ ਦੇ ਹੱਥ ਦੇ। ਹਾਂਜੀ।
ਕਿਆ ਚੀਜ਼ ਹੈ?
ਲਵੇੜਦੇ ਆ, ਮੈਂ ਕਿ ਤਾਂ ਵੀ ਤੜਕਣੀ ਦੇ ਵਿੱਚ।
ਉਹ ਤੱਕ ਹੁਣ ਤੱਕ ਨਹੀਂ ਦੂਈ ਲਵਾਂ ਚਲੋ ਆਪਣਾ ਭਿੰਡੀਆਂ ਨੂੰ ਵੱਢੋ ਮਾੜਾ ਜਿਹਾ।
ਇਹ ਸਬਜ਼ੀ ਉਹ ਇੰਨੀ ਜ਼ਿਆਦਾ ਸਵਾਦ ਹੋਣੀ ਮੰਮੀ।
ਹੋਰ ਕਿਆ, ਤਾਂ ਹੀ ਤਾਂ ਕਹਿੰਦੀ ਆ,
ਇਹ ਤਾਂ ਚੀਜ਼ ਹੁੰਦੀ ਹੈ,
ਹਾਂਜੀ ਹਾਂ,
ਤਾਂ ਹੀ ਤਾਂ ਕਹਿੰਦੀ ਵੀ ਸਬਜ਼ੀ ਖਤਮ ਹੋਏ ਤੇ ਬਾਅਦ
ਬਿਲਕੁਲ ਬਿਲਕੁਲ ਜੀ।
ਉਹ ਹੁੰਦਾ। ਕਈ ਵਾਰ ਨਾ ਬੰਦੇ ਦੇ ਹੱਥ 'ਚ ਗੁਣ ਹੁੰਦਾ,
ਹਾਂਜੀ ਹਾਂ, ਇਹ ਤਾਂ ਹੈ ਜੀ।
ਕਈ ਵਾਰ ਇਹ ਹੁੰਦਾ, ਪੱਕਾ ਨਹੀਂ ਹੈ ਕੌਣ।
ਜਦ ਕੰਮ ਲੈਣਾ ਹੋਵੇ।
ਹਾਂਜੀ। ਇਹ ਚੱਲਦੀ ਆ ਮੰਮੀ ਚਿਮਨੀ ਜੀ, ਪੱਖਾ ਚੱਲਦਾ ਇਹਦਾ?
ਚੱਲਦੀ ਆ ਪੁੱਤ ਫਿਰ ਆਵਾਜ਼
ਇਹਨਾਂ ਨੇ ਬੰਦ ਕਰੀ ਹੋਈ ਹੈ ਥੋੜੇ, ਉਹ ਜਦ ਕੋਈ ਤੜਕਾ ਤੁੜਕਾ ਲਾਉਂਦਾ ਜ਼ਿਆਦਾਤਰ ਜਦ ਚਲਾਉਂਦੇ ਉਹ ਤਾਂ ਥੋੜਾ ਜਿਹਾ ਫਰਕ।
ਬੰਦ ਕਰੀ ਹੋਈ ਹੈ ਨਾ ਜੀ? ਅੱਛਾ, ਜਦ ਚਲਾਉਂਦੇ ਹੋ, ਠੀਕ ਹੈ ਠੀਕ ਹੈ ਜੀ।
ਮੈਂ ਵੀ ਗੱਲ ਏਦਾਂ ਤਾਰੀਫ ਹੋ ਗਈ ਥੋੜੀ ਜਿਹੀ ਜ਼ਿਆਦਾ ਵੀ ਬਹੁਤ ਸਵਾਦ ਬਣਨੀ ਹੈ ਨਾ।
ਉਧਰ। ਹਾਂਜੀ ਹਾਂਜੀ।
ਫਿਰ ਮੈਨੂੰ ਭਿੰਡੀਆਂ ਘੱਟ ਲੱਗਦੀਆਂ, ਮੈਂ ਪਿਆਜ਼ ਦੇ ਦੋ ਪਿਆਜ਼ ਹੋਰ ਗੇਰ ਲਓ।
ਬੋਲ।
ਹਾਂ, ਤੇ ਹੁਣ ਸਾਰਿਆਂ ਨੇ ਖਾਣੀ ਨਹੀਂ, ਮੈਂ ਇਕੱਲੇ ਨੇ ਭੜਕਾ ਦੇਣੀ ਜੇ ਰਵਿੰਦਰ ਨਾਲ ਆਉਣ ਤੋਂ ਸਮਝ ਲੈ ਪਹਿਲਾਂ ਹਨਾ। ਪਰ ਮੈਂ ਜਦ ਇਹਦੇ ਆਏ ਤੇ ਤਾਂ ਗੱਲ ਬਣੀ ਆ ਸਾਰੀ।
ਚੱਲ ਕੋਈ ਨੀ।
ਤੇ ਥੋੜੇ ਤੜਕਾ ਤੇ ਵੀ ਦਹੀਂ ਵੀ ਲਾਇਆ ਕਰਨਾ
ਬਈ ਇਹ ਤਾਂ ਹੁਣ ਤੁਸੀਂ ਰਵਿੰਦਰ ਨਾਲ ਸਲਾਹ ਕਰ ਲਓ। ਅੱਜ ਰਸੋਈ ਤੁਹਾਡੀ ਹੈ।
ਅੱਜ ਰਸੋਈ ਡੈਡੀ ਡੈਡੀ ਜੀ ਦੇ ਹਵਾਲੇ ਕਰਤੀ ਅੱਜ।
ਹਾਂ, ਹੋਰ ਕਿਆ, ਕਹੋ ਤਾਂ ਮੈਂ ਰੋਟੀ ਵੀ ਛੱਡ ਦਵਾਂ।
ਹੈਂ,
ਇਹ ਤਾਂ ਕੰਮ ਜ਼ਿਆਦਾ ਹੋ ਜਾਣਾ ਜੀ ਫਿਰ।
ਇਹ ਕੰਮ ਆ ਜਾਂਦੀ ਹੈ।
ਮੈਂ ਕਿਹਾ ਕਹੋ ਤਾਂ ਰੋਟੀ ਵੀ ਛੱਡ ਦਵਾਂ, ਰਸੋਈ ਦੇਤੀ।
ਹਾਂਜੀ, ਇਹ ਵੀ ਗੱਲ ਹੈ। ਲਓ ਜੀ, ਹੁਣ ਪਿਆਜ਼ ਚੀਰੇ ਜਾ ਰਹੇ ਆ।
ਤੇ ਦੁੱਧ ਤੂੰ ਹੀ ਪਾ ਕੇ ਆ ਕਿਵੇਂ ਕਿ ਬਾਈ ਭੇਜਿਆ?
ਨਹੀਂ, ਦੁੱਧ ਜੀ ਡੈਡੀ ਅੱਜ ਫਿਰ ਬਾਈ ਨੂੰ ਭੇਜਤਾ ਤਾ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂ, ਹਾਂਜੀ ਬਾਈ।
ਹੁਣ ਤੂੰ ਜੈਸਮੀਨ ਲੈ ਕੇ ਜਾਊਂਗਾ, ਰੂਪ ਨੂੰ ਲੈ ਕੇ ਜਾਊਂਗਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਨਹੀਂ, ਮੈਂ ਪਲਾਨ ਕਰਾਂ ਹੁਣ ਤੂੰ ਫਿਰ ਗੱਡੀ ਦੂਈ ਚਾਲੂ ਕਰ ਲਈ।
ਹਾਂਜੀ, ਮੈਂ ਦੇਖੀ ਦੀ ਵੀਡੀਓ।
ਹਾਂ, ਤੇ ਸਟਾਰਟ ਵੀ ਕਰਕੇ ਸਾਰਾ ਘੁਮਾ ਲਿਆ ਆਲੇ ਦੁਆਲੇ।
ਹਾਂਜੀ ਹਾਂ।
ਹੁਣ ਉਹ ਧੁੱਪ 'ਚ ਖੜਾਈ ਹੋਈ ਹੈ ਥੋੜੀ ਜਿਹੀ ਘਰੋਂ ਬਈ
ਅੱਛਾ।
ਵੀ ਜਿਹੜੀ ਸਮੈਲ ਜੀ, ਹਾਂਜੀ ਹਾਂ ਹਾਂ ਹਾਂਜੀ ਹਾਂ ਹਾਂ ਹਾਂ।
ਉਹਦੇ ਅੰਦਰ ਸਮੈਲ ਜੀ ਪੈਦਾ ਹੋਈ ਹੋਈ ਹੈ ਵੀ ਉਹ ਨਿਕਲ ਜੂਗੀ।
ਬੈਲਟ ਪਾਊਗੀ ਹੈ ਨਾ ਜੀ, ਆਵਾਜ਼ ਹੀ ਕਰੀ ਜਾਂਦੀ ਬੈਲਟ।
ਨਹੀਂ, ਉਹ ਤਾਂ ਇਹਨਾਂ ਦੇ ਇੰਡੀਕਾ ਦੇ ਵਿੱਚ ਹੁੰਦੀ ਹੋਇਆ।
ਆਹ ਟਾਟਾ ਵਾਲੀਆਂ ਦੇ ਵੈਸੇ ਹੈਗੀ ਬਿਮਾਰੀ ਹੋ ਜੀ ਇਹ।
ਹਾਂ, ਉਹਦੇ ਕਰਕੇ ਥੋੜਾ ਜਿਹਾ ਬਈ ਇਹ ਪਤਾ ਕਿਆ ਹੋਇਆ, ਪਹਿਲਾਂ ਜਦ ਮੈਂ ਲੈ ਕੇ ਆਇਆ 2 ਸਾਲ ਵਿੱਚ ਕਰੀ ਨਹੀਂ, ਇਹਦਾ ਹੋ ਗਿਆ ਅਲਟਰਨੇਟਰ ਖਰਾਬ।
ਹੂੰ। ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਅਲਟਰਨੇਟਰ ਮੈਂ ਕਰਦਾ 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 ਲੈ ਇੰਡੀਕਾ ਦੇ ਖੁਲਵਾ ਕੇ ਲੈ ਕੇ ਆਇਆ। ਉਹਦੇ ਬਾਅਦ ਉਹਦੇ 'ਚ ਚੀਂ ਚੀਂ ਲੱਗੀ ਕਰਨ, ਤੇ ਪਹਿਲਾਂ ਕਰੀ ਨਹੀਂ ਨੇ ਕਦੇ ਵੀ ਚੀਂ ਚੀਂ, ਪਤਾ ਨਹੀਂ ਕੀ ਫਰਕ ਹੈਗਾ ਕੀ ਨਹੀਂ।
ਅੱਛਾ। ਹੂੰ। ਆ ਮੇਰੇ ਵਾਲੀ ਵੀ ਕਰਦੀ ਹੈ ਥੋੜਾ ਜਿਹਾ ਮੇਰੇ, ਜੇ ਤਾਂ ਏਸੀ ਬੰਦ ਕਰ ਦੇਵਾਂ ਜੀ ਫੇਰ ਠੀਕ ਹੈ, ਜੇ ਏਸੀ ਲਾ ਲਵਾਂ ਫੇਰ ਥੋੜੀ ਜਦ ਮਤਲਬ ਸ਼ੁਰੂ ਹੁੰਦੀ ਸਟਾਰਟ ਹੁੰਦੀ ਆ ਜਦ ਕਰਦੀ ਆ ਜੀ, ਜਦ ਇੱਕ ਵਾਰ ਰੇਸ ਦੇ ਕੇ ਤੁਰ ਪਈ ਵਾ ਫੇਰ ਨਹੀਂ ਜੀ।
ਹੂੰ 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 ਉਹ ਤਾਂ ਫਿਰ ਜਦ ਤੁਰ ਪਈ ਫਿਰ ਕਿਹਨੂੰ ਤੋੜਦੀ, ਆਪਾਂ ਗੱਡੀ 'ਚ ਬੈਠੇ ਹੁੰਦੇ ਆ।
ਹਾਂ ਜੀ, ਨਹੀਂ ਕਈ ਵਾਰ ਜਿੱਦਾਂ ਘੱਟ ਰੇਸ 'ਤੇ ਫੇਰ ਵੀ ਲੱਗ ਜਾਂਦੀ ਆ ਜੀ।
ਹੂੰ
ਜਦ ਏਸੀ ਬੰਦ ਕਰ ਦੋ ਜਦੇ ਚੁੱਪ।
ਇਹ ਵੀ ਆ।
ਹਾਂਜੀ ਹਾਂ, ਏਸੀ ਵਾਲੀ ਬੈਲਟ ਦਾ ਹੀ ਚੱਕਰ ਆ ਜੀ ਕੋਈ।
ਬੈਲਟ ਦੀ ਆਵਾਜ਼ ਆਉਂਦੀ ਹੁੰਦੀ ਹੈ, ਮੈਂ ਵੀ ਇੱਕ ਦੋ ਵਾਰ ਦੇਖੀ ਹੈ।
ਹਾਂਜੀ ਹਾਂਜੀ। ਸਪੀਡ ਤਾਂ ਡੈਡੀ ਦੀ ਵੀ ਪੂਰੀ ਮਾਸਟਰ ਸ਼ੈਫ ਵਾਲੀ ਆ।
ਦੇਖ ਤਾਂ ਲੈ ਲੈ ਲੈ।
ਹਾਂ ਹਾਂ,
ਹਜੇ ਤਾਂ ਜੀ ਵੈਸੇ ਇਹ ਚਾਕੂ ਦੂਆ ਡੈਡੀ ਦੰਦਿਆਂ ਵਾਲਾ।
ਮੈਂ ਨਾਲ ਪ੍ਰੈਕਟਿਸ ਨਹੀਂ ਨਾ ਰਹੀ ਹੈਗੀ ਨਾ, ਜਦ ਲਗਾਤਾਰ ਗੁਰਦੁਆਰੇ ਦੀ ਸੇਵਾ ਸੁਵਾ ਕਰਨ ਜਾਂਦੇ ਮੰਨ ਲੈ, ਮੈਂ ਤਾਂ ਇੱਥੇ ਲਪੇਟਦਾ ਹੁੰਦਾ, ਬਹੁਤ ਸਪੀਡ ਚੱਲਦੀ ਮੇਰੇ ਤਾਂ, ਬਹੁਤ ਸਪੀਡ ਦਾ ਚੱਲਦਾ ਹੱਥ।
ਹਾਂਜੀ ਹਾਂ। ਅੱਛਾ। ਹੂੰ। ਨਾਲੇ ਚਾਕੂ ਜੇ ਕਿਤੇ ਹਲਵਾਈਆਂ ਵਾਲਾ ਹੋਵੇ ਜੀ ਫੇਰ ਲੈ ਦਿਓ ਗੱਲਬਾਤ ਆ ਜੀ।
ਹਾਂ, ਇਹ ਤਾਂ ਗੱਲ ਹੈਗੀ ਉਹ।
ਇਹ ਚਾਕੂ ਦੰਦਿਆਂ ਵਾਲਾ ਨਾ, ਉਹਦੇ ਕਰਕੇ ਥੋੜਾ ਜਿਹਾ ਪੱਧਰੇ ਚਾਕੂ ਕਰ ਵਧੀਆ ਚੱਲਦਾ।
ਆਹ ਕਿੱਧਰ ਰੱਖਣੀ ਹੁਣ ਸਬਜ਼ੀ?
ਉਧਰ ਰੱਖ ਲਓ।
ਯਾਰ ਵੈਸੇ ਬਣਨੀ ਹੈ ਇਹਦੇ ਵਿੱਚ ਹੀ ਵੀ ਕਾਸ ਕੱਢਾਂ ਸਬਜ਼ੀ ਮੈਂ।
ਤੁਸੀਂ ਐਂ ਕਰੋ, ਖੜ ਜਾਓ ਇੱਕ ਮਿੰਟ। ਆਹ ਲੈ ਲਓ ਛੋਟੀ ਕੜਾਹੀ।
ਚਲੋ ਠੀਕ ਆ,
ਇਹ ਕੰਮ ਮੈਂ ਕਹਿੰਦਾ ਜੀ ਇਹੋ ਜਿਹਾ ਹੀ ਕਰਾ ਦਈਏ ਆਪਾਂ ਵੀ ਰਸੋਈ ਦਾ।
ਮਰਜ਼ੀ ਹੈ ਤੁਹਾਡੀ, ਇਹ ਤਾਂ ਬਹੁਤ ਸਸਤੇ ਚ ਸਾਰੇ ਹੋਇਆ ਨਾ।
ਅੱਛਾ ਜੀ।
ਕਿਉਂਕਿ ਅੱਜ ਕੱਲ੍ਹ ਜਿਹੜਾ ਚੱਲਦਾ ਉਹ ਬਾਹਰ ਨੂੰ ਖਿੱਚੋ, ਅੰਦਰ ਨੂੰ ਵਾੜੋ, ਇਹ ਕਰੋ ਉਹ ਕਰੋ, ਸਾਰਾ ਕੁਝ
ਹਾਂਜੀ ਹਾਂ ਹਾਂ ਹਾਂ।
ਨਹੀਂ।
ਡੈਡੀ ਲੱਗੇ ਹੁਣ ਤੜਕਾ ਲਾਉਣ, ਦੇਖਦੇ
ਆਪ ਇੱਧਰ।
ਹਾਂ,
ਹਾਂ ਅੱਜ ਡੈਡੀ ਦੇ ਹੱਥ ਦਾ ਸਵਾਦ ਕਿਵੇਂ ਦਾ ਤੇ।
ਓਹ ਅੱਜ ਤਾਂ ਸਾਹਮਣੇ ਬਣਦਾ ਦੇਖਣਾ ਬਸ, ਗੱਲ ਆਹੀ ਹੈ। ਸਵਾਦ ਤਾਂ ਪਹਿਲਾਂ ਵੀ ਚੈੱਕ ਕਰ ਲਿਆ ਮੇਰਾ, ਦੇਖ।
ਅੱਜ ਮਤਲਬ ਅੱਖਾਂ ਅੱਖੀ ਦੇਖਣਾ ਜੀ।
ਹਾਂ,
ਇਹ ਸੁੱਕੇ ਜੇ ਪਾਤਾ ਜੀ ਡੈਡੀ ਜੀਰਾ।
ਭੁੱਲ ਗਿਆ ਯਾਰ ਮੈਂ ਤੇਲ ਪਾਉਣਾ। ਇਹ ਇਹੀ ਤਾਂ ਚੀਜ਼ ਹੁੰਦੀ ਹੈ ਬਸ ਫਿਰ।
ਅੱਛਾ ਜੀ।
ਅਲੱਗ ਤੁਹਾਡਾ ਅਲੱਗ ਟੇਸਟ ਕਿਹੜੀ ਚੀਜ਼ 'ਚ ਹੈ, ਇਹੀ ਫਰਕ ਆ ਬਸ।
ਹੂੰ।
ਡੈਡੀ ਨੇ ਸੁੱਕਾ ਜੀਰਾ ਹੀ ਭੁੰਨਣਾ ਹੈ।
ਮੈਂ
ਦੇਖਦਾ ਚੱਲ ਇਹਨੇ ਨੂੰ।
ਸੁੱਕਾ ਜਿਹਾ ਹੁੰਦਾ ਹੁੰਦਾ ਮੈਂ ਪਹਿਲਾਂ।
ਚਲੋ ਦੇ। ਅੱਛਾ ਜੀ।
ਇਹਦੀ ਤੈਨੂੰ ਖੁਸ਼ਬੂ ਵੀ ਆਊਗੀ ਜਿਹਨੇ ਦੱਸਣਾ ਤੈਨੂੰ ਵੀ ਹੁਣ ਹਾਂ ਮੈਂ ਹੈਗਾ।
ਹੂੰ।
ਨਵਾਂ ਤਜਰਬਾ ਦੇਖਣੇ ਨੂੰ ਮਿਲ ਰਿਹਾ ਜੀ।
ਹੌਲੀ ਹੌਲੀ ਤੈਨੂੰ ਵੀ ਆਦਤ ਪਾਉਣੀ ਪੈਣੀ ਹੈ ਚੀਜ਼ਾਂ ਦੀ।
ਹਾਂ ਜੀ।
ਪਤਾ ਕਿਆ ਗੱਲ ਹੈ, ਜੇ ਆਪਾਂ ਨੂੰ ਸਾਰਾ ਕੁਝ ਬਣਾਉਣਾ ਆਉਂਦਾ ਹੁੰਦਾ ਨਾ, ਹੁਣ ਤਾਂ ਤੂੰ ਤਾਂ ਮੇਰਾ ਹੁਣ ਤਾਂ ਧੀ ਜਵਾਈ ਆ, ਮੈਂ ਕਿਆ ਕਹਿਣਾ ਤਾਂ ਤੈਨੂੰ ਵੀ ਬੀਬੀਆਂ ਭੈਣਾਂ ਥੋੜ੍ਹੀਆਂ ਜਿਹੀਆਂ ਆਕੜ ਜਾਂਦੀਆਂ ਕਿ ਬਣਾ ਕੇ ਖਾ ਲਓ ਰੋਟੀ ਆਪੇ।
ਹਾਂਜੀ।
ਜੇ ਇਹਨਾਂ ਨੂੰ ਪਤਾ ਹੋਵੇ ਵੀ ਹਾਂ ਇਹਨੂੰ ਆਉਂਦਾ ਸਾਰਾ ਕੁਝ ਬਣਾਉਣਾ, ਫਿਰ ਉਹ ਇੰਨੀ ਗੱਲ ਵੀ ਨਹੀਂ ਕਹਿਣ ਜੋਗੇ ਹੈਗੇ ਉਹ।
ਹਾਂ, ਇਹ ਵੀ ਗੱਲ ਆ ਜੀ, ਸਹੀ ਗੱਲ ਆ। ਲਓ ਜੀ ਹੁਣ ਜੀਰਾ।
ਆਈ ਖੁਸ਼ਬੂ ਕੁਛ ਥੋੜ੍ਹੀ ਜਿਹੀ ਕਿ ਨਹੀਂ ਜੀਰੇ ਦੀ ਖੁਸ਼ਬੂ?
ਹਾਂਜੀ, ਖੁਸ਼ਬੂ ਜੀ ਤਾਂ ਉੱਠੀ ਆ। ਉੱਠੀ ਤਾਂ ਹੈ ਖੁਸ਼ਬੂ ਜੀ ਥੋੜੀ, ਕਾਲਾ ਜਿਹਾ ਲੱਗ ਗਿਆ ਹੁਣ।
ਆਹ ਜਿਹੜਾ ਮੈਂ ਮਾਰਦਾ ਹੁੰਦਾ ਆਹ, ਇਹ ਸਵਾਦ ਹੈ ਬਸ, ਇਹਨੂੰ ਕਹਿੰਦੇ ਸਵਾਦ।
ਹਾਂਜੀ। ਅੱਛਾ ਜੀ।
ਜਿਹੜਾ ਸਵਾਦ ਕਹਿੰਦੇ ਉਹਦੇ ਸਵਾਦ ਬਣਾਈ, ਉਹ ਸਵਾਦ ਆ ਬਸ ਉਹ।
ਹਾਂਜੀ। ਘੀ ਤੁਸੀਂ ਵੀ ਉਹਦੇ ਮੰਗਣਾ ਹੀ ਪਾਉਂਦੇ ਆ ਜੀ, ਜੀਰਾ ਪਨੀਰ ਵਾਲਾ ਕਿਹੜਾ ਜੀ ਉਹ? ਅੰਮ੍ਰਿਤਸਰ ਵਾਲਾ
ਹਾਂ,
ਕੈਰਚੀ ਵਾਲੇ ਹੈ ਜੀ। ਲਓ ਜੀ, ਇਹ ਬਣੀ ਗੱਲ ਆ। ਆ ਗਈ ਜੀ ਪਿਆਜ਼।
ਜਾਂ ਹੁਣ ਜਿੰਨੇ ਨੂੰ ਇਹਨਾਂ ਨੇ ਭੁੱਜਣਾ, ਠੀਕ ਹੈ ਨਾ, ਇਹਨਾਂ ਨੂੰ ਮੈਂ ਉਹ ਕੱਟ ਦੇਣੀ ਹੈ, ਕਿਆ ਕਹਿੰਦੇ ਆਪਣੀ ਭਿੰਡੀਆਂ।
ਹਾਂਜੀ। ਭਿੰਡੀਆਂ ਜੀ। ਹਾਂ, ਇਹ ਵੀ ਗੱਲ ਸਹੀ ਆ, ਟਾਈਮ ਦੀ ਬੱਚਤ ਜੀ।
ਆਹੀ ਚੀਜ਼ ਹੁੰਦੀ ਹੈ ਫਿਰ, ਦਿਮਾਗ ਦਾ ਕੰਮ ਆ।
ਹੂੰ, ਬਿਲਕੁਲ ਬਿਲਕੁਲ ਜੀ। ਆਹ ਤੇ ਗੱਲ
ਔਖਾ ਹੋ ਜਾਣਾ ਪਹਿਲਾਂ।
ਵੈਸੇ ਇਹ ਵੀ ਚੀਜ਼ ਜ਼ਰੂਰੀ ਹੈ, ਹੁਨਰ ਤਾਂ ਬੰਦੇ ਦੇ ਹਰੇਕ ਹੀ ਚਾਹੀਦਾ ਹੱਥ 'ਚ ਜੀ।
ਹੂੰ ਹੂੰ ਇਹ ਹੈਗੀ ਆ।
ਹਾਂਜੀ ਹਾਂ। ਬੰਦਾ ਕਿਧਰੇ ਤੇ ਨਾ ਮਾਰ ਖਾਵੇ। ਇਹ ਥੋੜੀ ਪੱਕਾ ਭਿੰਡੀ।
ਆਹ ਤੇ ਪੱਕੇ 'ਚ ਤਾਂ ਹੀ ਪਤਲੀ ਕੱਟਦਾ
ਹਾਂ,
ਉਹਨੂੰ, ਫਿਰ ਥੋੜ੍ਹੀ ਜਿਹੀ ਪਤਲੀ ਕੱਟ ਲਓ ਬਸ। ਵੈਸੇ ਉਨੀ ਨਹੀਂ ਪੱਕੀ ਹੈਗੀ, ਪੱਕੀ ਤਾਂ ਵੱਢ ਨਹੀਂ ਨਾ ਹੁੰਦੀ ਫਿਰ।
ਸਹੀ ਗੱਲ। ਹਾਂਜੀ। ਆਹ ਇਹ ਵੀ ਹੈ ਜੀ।
ਹੂੰ, ਸਿੱਧੇ ਹੋਣ ਕਰਕੇ ਬੂਟੇ ਤਕੜੇ ਹੋਏ ਹੋਏ ਆ।
ਇੱਕ ਵਾਰ, ਹਾਂ, ਇੱਕ ਵਾਰ ਮੈਂ ਲਾ ਲਈ ਡੈਡੀ ਭਿੰਡੀ ਜੀ।
ਹੂੰ
ਭਿੰਡੀ ਲਾ ਲਈ ਭਾਈ, ਜਦ ਤੋੜ ਕੇ ਲੈ ਗਿਆ ਜੀ ਮੰਡੀ, ਭਾਈ ਵਿਕੀ ਉਹ ਨਹੀਂ ਜੀ।
ਹੂੰ
ਦਿਲ ਚੜ ਗਿਆ ਹੁਣ ਤਾਂ ਉੱਥੇ।
ਹਾਂ, ਆਹ ਕਰਕੇ ਆਈ ਆ ਪੱਕੇ ਹੋਏ ਆ।
ਮੈਂ ਯਾਰ ਇਹ ਤਾਂ ਪੰਗਾ ਹੀ ਲੈ ਲਿਆ ਬੰਦਿਆ।
ਹਾਂ, ਪਹਿਲਾਂ ਇੱਕ ਵਾਰ ਮਨ ਟੁੱਟਦਾ।
ਹਾਂਜੀ ਹਾਂ।
ਕੋਈ ਵੀ ਕੰਮ ਹੈ, ਮੈਂ ਤੈਨੂੰ ਹੋਰ ਵੀ ਜ਼ਿੰਦਗੀ 'ਚ ਦੱਸ ਦਿੰਦਾ ਗੱਲ, ਠੀਕ ਹੈ ਨਾ, ਕੋਈ ਵੀ ਕੰਮ ਆਪਾਂ ਸ਼ੁਰੂ ਕਰੀਏ ਨਾ, ਇੱਕ ਵਾਰ ਮਨ ਟੁੱਟਦਾ ਹੈ।
ਹਾਂਜੀ ਹਾਂ। ਟੁੱਟਦਾ, ਹਾਂਜੀ ਹਾਂ ਹਾਂ।
ਜੇ ਆਪਾਂ ਉਹਨੂੰ ਸੰਭਲ ਗਏ ਇੱਕ ਵਾਰ, ਕਹਿੰਦੇ ਹੁੰਦੇ ਵੀ ਨਾ, ਇੱਕ ਬਹੁਤ ਵੱਡੀ ਕਹਾਵਤ ਆ ਆਪਣੇ ਜ਼ਿਮੀਂਦਾਰ ਭਰਾਵਾਂ 'ਚ ਵੀ ਆਲੂ ਦੇ ਡੁੱਬੇ ਨੂੰ ਆਲੂ ਹੀ ਬਚਾਉਂਦਾ, ਕਿਸੇ ਦਿਨ ਆਲੂ ਹੀ ਬਚਾਉਂਦਾ।
ਹਾਂਜੀ। ਹਾਂ, ਇਹ ਵੀ ਗੱਲ ਸਹੀ ਗੱਲ ਆ ਜੀ, ਹਾਂ ਇਹ।
ਉਹੀ ਗੱਲ ਹੈ ਵੀ ਜਿਹੜੇ ਸਬਜ਼ੀ ਲਾਉਣ ਦੇ ਜਿਹਨਾਂ ਨੂੰ ਸਵਾਦ ਪੈ ਗਿਆ ਨਾ, ਇਹ ਇੱਕ ਤਾਂ ਬਹੁਤ ਪੁੰਨ ਦਾ ਕੰਮ ਵੀ ਹੈਗਾ ਕਿਸੇ ਨੂੰ ਰੋਜੀ ਰੋਟੀ ਹੈ ਨਾ ਬਹੁਤ ਦੇਣੀ ਹੈ ਨਾ, ਨਾਲੇ ਆਪਾਂ ਨੂੰ ਪੁੰਨ, ਨਾਲੇ ਫਲੀਆਂ, ਨਾਲੇ ਰੋਜ਼ ਆਪਣਾ ਜਾਓ ਕੰਮਕਾਰ ਤੇ, ਉੱਥੇ ਤਾਂ ਬਹੁਤ ਆਨੰਦ ਲੈਂਦੇ ਜਿਹੜੇ ਉੱਥੇ ਬੈਠਦੇ ਆ, ਬੋਲੀਆਂ ਮਾਰਦੇ, ਆਹ ਲਓ ਜੀ ਆ ਕੇ ਸਾਡੇ ਕੋਲ ਸਮਾਨ, ਆਹ ਲਓ।
ਹੂੰ। ਹਾਂਜੀ। ਬਿਲਕੁਲ। ਹਾਂਜੀ ਹਾਂ।
ਅਗਲੇ ਜਿਹੜੇ ਲੱਗ ਜਾਂਦੇ ਚੰਗੇ ਗਾਹਕ, ਉਹ ਚੰਗੇ ਲੱਗ ਜਾਂਦੇ।
ਹੂੰ। ਹਾਂਜੀ।
ਅੱਛਾ, ਫਿਰ ਅੱਗੇ ਚੱਲ, ਆਪਣੀ ਗੱਲ ਨੂੰ ਕੰਟੀਨਿਊ ਕਰ।
ਫੇਰ ਜੀ ਮੈਂ ਲੈ ਗਿਆ ਡਾਇਰੈਕਟ ਜੀ ਏਦਾਂ ਹੀ, ਜਿੱਦਾਂ ਤੋੜੀਆਂ ਬਸ, ਜਿੱਦਾਂ ਕਹਿ ਲਓ ਭੋਲੇ ਪੰਛੀ।
ਹਾਂ ਜੀ, ਮਤਲਬ ਪ੍ਰੈਜੈਂਟੇਸ਼ਨ ਨਹੀਂ ਵਧੀਆ ਕਰੀ,
ਹਾਂਜੀ ਹਾਂ, ਐਕਣ ਹੀ ਤੋੜੀਆਂ ਜੀ ਲੈ ਗਿਆ। ਉਹ ਹੁਣ ਵਿੱਚ ਜਿਹੜੀ ਬੜੀ ਭਿੰਡੀ ਆ।
ਉਹ ਅਗਲੇ ਪੱਕੀ ਕੱਚੀ ਦੇਖਣ ਲੱਗ ਗਏ।
ਹਾਂਜੀ ਹਾਂ, ਬੜੀ ਨੂੰ ਤਾਂ ਹੱਥੇ ਨਹੀਂ ਪਾਉਂਦੇ ਜੀ ਉਹ।
ਹਾਂ,
ਜਿਹੜੇ ਹੁਣ ਗਾਹਾਂ ਵੇਚਣੀਆਂ ਉਹ ਭਾਲਦੇ ਆ ਵੀ ਇਹੋ ਜਿਹੀ ਉਂਗਲੀ ਵਰਗੀ ਹੋਵੇ ਵਧੀਆ।
ਵੀ ਉਂਗਲੀ ਵਰਗੀ ਹੋਵੇ, ਨਾਲੇ 2-3 ਦਿਨ ਚ ਵੇਚਣੀ ਹੁੰਦੀ ਉਹਨਾਂ ਨੇ।
ਹਾਂਜੀ ਹਾਂਜੀ ਹਾਂ ਹਾਂ, ਵੀ ਐਨ ਨਰਮ ਭਿੰਡੀ ਹੋਵੇ।
ਹੂੰ ਹੂੰ
ਮੈਂ ਭਾਈ ਮੈਂ ਆ ਕੇ ਬਾਈ ਨੂੰ ਦੱਸਿਆ, ਮੈਂ ਕਿਹਾ ਯਾਰ ਬਾਈ ਕੁਛ ਨਹੀਂ, ਮੈਂ ਕਿਹਾ ਵਿਕੀ ਨਹੀਂ ਯਾਰ, ਬਹੁਤ ਘੱਟ ਪਰ ਰੇਟ ਲੱਗਿਆ ਜੀ।
ਹੂੰ। ਆਹੋ ਚਲੋ ਵੀ ਜਾਂਦੇ ਹੋ ਵੀ ਕਿਆ ਕਰੀਏ।
ਦੇ ਹਾਂ ਜੀ ਹਾਂ, ਦਿਨ ਚੜ ਗਿਆ ਉੱਥੇ ਹੀ।
ਹੂੰ।
ਤੇ ਫੇਰ ਜੀ ਮੈਨੂੰ ਬੰਦਾ ਮਿਲਿਆ ਇੱਕ ਤਜਰਬੇ ਵਾਲਾ।
ਉਹਨੇ ਹਾਂ, ਫਿਰ ਉਹਨੇ ਤੈਨੂੰ ਸਿੱਖਿਆ ਦਿੱਤੀ।
ਹਾਂ, ਮੰਡੀ 'ਚ ਜੀ। ਉਹ ਕਹਿੰਦਾ ਬਾਈ ਆਏ ਨਹੀਂ ਵਿਕਣੀ ਯਾਰ, ਕਹਿੰਦਾ ਵੀ ਜਿਹੜੇ ਹਿਸਾਬ ਨਾਲ ਤੂੰ ਸਿੱਧਾ ਚੱਲ ਰਿਹਾ, ਕਹਿੰਦਾ ਆਏ ਨਹੀਂ ਵਿਕਣੀ ਇਹ।
ਹੂੰ।
ਕਹਿੰਦਾ ਵੀ ਸਾਰੇ ਹਰੇਕ ਕੰਮ 'ਚ ਮਾੜਾ ਮੋਟਾ ਕਹਿੰਦਾ ਟੇਢਾ ਹੋਣਾ ਪੈਂਦਾ।
ਅੱਛਾ।
ਤੇ ਕਹਿੰਦਾ ਯਾਰ ਭਿੰਡੀ ਤੇਰੀ ਕੱਚੀ ਹੋ ਆ ਭਾਵੇਂ ਵੀ ਤੇਰੀ ਮੋਟੀ।
ਹਾਂ, ਭਾਵੇਂ ਪੱਕੀ ਹੋ ਹੈ।
ਹਾਂ ਜੀ ਹਾਂ, ਕਹਿੰਦਾ ਵੀ ਮੋਟੀ ਦੇਖ ਕੇ ਸਾਈਜ਼ ਉਹ ਮਨਾ ਕਰ ਦਿੰਦੇ ਬਸ, ਚਾਹੇ ਕੱਚੀ ਹੋਆ।
ਹਾਂ, ਅੱਛਾ, ਹਾਂ, ਚਾਹੇ ਕੱਚੀ ਹੋਵੇ। ਹਾਂ,
ਕਹਿੰਦਾ ਆਹ ਚੱਕਰ ਆ। ਫੇਰ ਮੈਂ ਕਿਆ ਕਰਿਆ ਜੀ, ਮੈਂ ਕਿਹਾ ਯਾਰ ਇਹ ਵੀ ਗੱਲ, ਉਹ ਕਹਿੰਦਾ ਵੀ ਥੋੜਾ ਜਿਹਾ ਹੁਣ ਤੂੰ, ਹਾਂ, ਫੇਰ ਉਹਨੇ ਹੁਨਰ ਜਿਹਾ ਦਿੱਤਾ ਜੀ।
ਲਿਫਾਫਿਆਂ ਚ ਐਂ ਕਰਕੇ ਪੈਕ ਕਰਕੇ ਲੈ ਕੇ ਆਏ। ਹਾਂ
ਫੇਰ ਭਾਈ ਅਸੀਂ ਕਰਿਆ ਜੀ, ਫਿਰ ਰਾਤ ਨੂੰ ਸਿਸਟਮ, ਰਾਤ ਨੂੰ ਪੈਕਿੰਗ ਕਰਕੇ ਰੱਖ ਦਿੰਦੇ ਤੇ ਜੀ।
ਹਾਂ, ਬਾਬੇ ਸਵੇਰੀ
ਹਾਂ, ਮੈਂ ਕਿਆ ਕਰਿਆ ਪਤਾ ਜੀ, ਮੋਟਰਸਾਈਕਲ ਨੂੰ ਨਾ, ਮੋਟਰਸਾਈਕਲ ਪਰ ਲੈ ਜਾਂਦਾ ਤਾ ਜੀ ਮੈਂ 6-7 ਲਿਫਾਫੇ।
ਜੀ, ਠੀਕ ਹੈ।
ਉਹ ਮੈਂ ਨਾ ਫੀਡ ਵਾਲੇ ਥੈਲੇ ਜੀ ਦੋਹੇ ਪਾਸੇ ਦੇ ਮੂੰਹ ਖੋਲ ਕੇ ਦੋ ਸਿਉਂ ਲੈ ਆਏ ਲੰਬੇ ਲੋਟ, ਲੰਬਾ ਥੈਲਾ ਬਣ ਗਿਆ ਜੀ ਇੱਕੇ, ਉਹਦੇ 'ਚ 6 ਲਿਫਾਫੇ ਪੈ ਜਾਂਦੇ ਤੇ ਉਹ ਐ ਲਮਕਾ ਲੈਣਾ ਜੀ, ਭਰੀ ਮੰਗਣਾ ਦੋਹੇ ਪਾਸੇ ਨੂੰ, ਕਿਤੇ ਨਹੀਂ ਤਾਂ ਹਿਲਣਾ ਨਾ ਕੋਈ ਰੱਸੀ ਪਾਣੀ ਨਾ ਕੁਛ ਕਰਨਾ, ਬਸ ਸਿੱਧਾ ਮੰਡੀ 'ਚ ਉਤਾਰਨਾ ਜੀ ਜਾ ਕੇ।
ਹਾਂ, ਬਸ ਸਮਝ ਗਿਆ ਗੱਲ। ਹਾਂ। ਹੂੰ ਹੂੰ। ਠੀਕ ਹੈ। ਹਾਂ। ਹੂੰ।
ਚਲੋ ਜੀ, ਮੈਂ ਜਦੋਂ ਉਹਦੇ ਵਾਲਾ ਤਜਰਬਾ ਵਰਤਿਆ, ਜਾਂਦੀ ਸਾਰੇ ਜੀ, ਮੈਂ ਕਹਿੰਦਾ 15 ਮਿੰਟ ਵੀ ਨਹੀਂ ਲੱਗੇ ਜੀ।
ਜਾਂਦੀ ਸਾਰੇ ਲੱਗ ਕੇ ਫਰਕ। ਹਾਂ ਹਾਂ ਹਾਂ।
ਮੈਂ ਛਾਲਾ ਮਾਰਦਾ ਜੀ ਤੜਕੇ ਤੜਕੇ।
ਵੀ ਤਾਂ ਗੱਲ ਬਣ ਗਈ ਵੀ।
ਹੋਰ ਜੀ, ਤੜਕੇ ਤੜਕੇ ਜਿਹਦੀ ਜੇਬ 'ਚ ਹੁਣ ਮੰਨ ਲਓ ਪੈਸੇ ਪੈ ਗਏ ਜੀ, ਆਣ ਕੇ ਆਪਣੇ ਡੰਗਰ ਚੋਲੇ, ਐਨ ਟਾਈਮ ਨਾਲ ਘਰਾਂ ਆ ਗਿਆ ਜੀ ਮੈਂ।
ਹਾਂ, ਫਰਕ ਫੁਰਕ ਪੈਂਦਾ। ਹਾਂ, ਬਿਲਕੁਲ ਠੀਕ ਹੋ ਰਿਹਾ। ਹਾਂ, ਚਲੋ ਲੋਟ ਹੈ ਕੰਮ।
ਮੈਂ ਹਾਂ ਯਾਰ ਇਹ ਵੀ ਗੱਲ ਹੈ ਯਾਰ।
ਹਾਂ, ਅੱਛਾ, ਟਾਈਮ ਟੇਬਲ ਦੀ ਉਹ ਗੱਲ ਹੁੰਦੀ ਹੈ ਹਰੇਕ ਚੀਜ਼ ਦੀ।
ਹਾਂ ਜੀ ਹਾਂ, ਫੇਰ ਹਾਂਜੀ ਹਾਂ ਹਾਂ,
ਜੇ ਤੁਸੀਂ ਟਾਈਮ ਕੋਈ ਵੀ ਸੰਭਾਲ ਲਿਆ, ਦੇਖੋ ਸਬਜ਼ੀ ਦਾ ਵੀ ਟਾਈਮ ਹੈ।
ਬਿਲਕੁਲ ਜੀ ਹਾਂ।
ਇੱਕ ਦਿਨ ਤੁਸੀਂ ਚੀਜ਼ ਟਪਾਤੀ ਨਾ, ਇਹ ਜਦੋਂ ਤੋੜਨੀ ਹੋ ਤਾਂ ਇੱਕ ਦਿਨ ਵੀ ਟਪਾਤਾ ਕੰਮ ਖਰਾਬ ਹੈ।
ਹਾਂ, ਖਰਾਬ ਆ ਜੀ ਹਾਂ, ਬਿਲਕੁਲ।
ਹਾਂ, ਅੱਛਾ, ਤੂੰ ਘੰਟਾ ਲੇਟ ਹੋ ਗਿਆ ਮੰਡੀ ਜਾਣ ਤੇ, ਤਾਂ ਕੰਮ ਖਰਾਬ ਹੈ।
ਹਾਂਜੀ, ਤਾਂ ਕੰਮ ਖਰਾਬ ਆ ਜੀ। ਉਹ ਜਿਹੜਾ ਨੇ ਖਰੀਦਣੀ ਉਹ ਖਰੀਦ ਲੈਂਦੇ ਜਦ ਤੱਕ ਜੀ, ਫੇਰ ਦੇਖੀ ਜਾਓ ਕਿਸੇ ਮੂੰਹ ਵੱਲ ਵੀ ਹੁਣ ਕਿਹੜਾ ਆਊਗਾ।
ਹਾਂ, ਇਹ ਵੀ ਗੱਲ ਹੈ, ਬਹੁਤ ਕੁਝ ਹੁੰਦਾ।
ਹਾਂ ਜੀ ਹਾਂ, ਬਹੁਤ।
ਹਰੇਕ ਚੀਜ਼ ਦਾ ਟਾਈਮ ਹੈ।
ਹਾਂਜੀ ਹਾਂਜੀ, ਬਿਲਕੁਲ।
ਇਹ ਸਬਜ਼ੀ ਤਾਂ ਬੰਦੇ ਨੂੰ ਇੱਕ ਸਾਲ ਚ ਬਣਾ ਵੀ ਦਿੰਦੀ ਹੈ, ਦੂਏ ਸਾਲ ਕਸਾਈ ਵੀ ਕਰ ਦਿੰਦੀ ਹੈ, ਫਿਰ ਪਿਛਲਾ ਕੋਟਾ ਵੀ ਅਗਲੇ ਸਾਲ ਪੂਰਾ ਕਰ ਦਿੰਦੀ ਹੈ ਸਾਰੇ।
ਹਾਂਜੀ ਹਾਂ, ਕਸਾਈ ਵੀ ਕਰ ਦਿੰਦੀ ਹੈ ਜੀ। ਇਹ ਸਹੀ ਗੱਲ ਆ ਜੀ, ਹਾਂ।
ਹਾਂ, ਆਹ ਹਿਸਾਬ ਹੁੰਦਾ ਵੀਰੇ। ਤੇ ਇਹ ਹੁਣ ਨੋਟ ਕਰਨ ਵਾਲੀ ਗੱਲ ਹੈ ਇਹ, ਮਤਲਬ ਤੂੰ ਇੱਕ ਚੀਜ਼ ਨੋਟ ਕਰੀ ਵੀ ਅੱਜ ਤੇ 10-15 ਸਾਲ ਵੀ ਆਲੂ ਦਾ ਰੇਟ ਇਹੀ ਦਾ, ਅੱਜ ਵੀ ਆਲੂ ਦਾ ਰੇਟ ਉਹੀ ਹੈ, ਹਨਾ?
ਬਿਲਕੁਲ। ਹਾਂਜੀ ਹਾਂਜੀ। ਅੱਜ ਵੀ ਉਹੀ ਹੈ ਜੀ।
ਇਹ ਸਬਜ਼ੀਆਂ ਦਾ ਰੇਟ ਉਹੀ ਉੱਥੇ ਹੀ ਘੁੰਮੀ ਜਾਂਦਾ।
ਹਾਂ।
ਬਾਕੀ ਚੀਜ਼ਾਂ ਦੇ ਲਈ ਤੂੰ ਸੋਨਾ ਹੁਣ 1.25 ਲੱਖ ਦੇ ਉੱਪਰ ਜਾ ਰਿਹਾ ਹੈ, ਹਨਾ?
ਹਾਂਜੀ ਹਾਂ, ਬਿਲਕੁਲ ਜੀ।
ਮੰਨ ਲਾ ਵੀ 2 ਰੁਪਏ ਦੀ ਥੈਲੀ ਹੁੰਦੀ ਸੀਗੀ ਜਦੋਂ ਮੇਰੀ ਸੋਝੀ ਦੇ ਵਿੱਚ ਲੂਣ ਦੀ, ਅੱਜ 20-25 ਨੂੰ ਚਲੇਗੀ।
ਹਾਂਜੀ ਹਾਂਜੀ।
ਫਰਕ ਹਰੇਕ ਚੀਜ਼ ਦਾ ਰੇਟ ਕਿੱਥੇ ਤੇ ਕਿੱਥੇ ਚਲੇ ਗਿਆ, ਪਰ ਜਿਹੜੀ ਸਬਜ਼ੀ ਉੱਥੇ ਉਹ ਖੜੀ ਹੈ, ਉਹੀ ਰੇਟ ਗਾਜਰਾਂ, ਉਹੀ ਰੇਟ ਸਾਰਾ ਕੁਝ ਉਹੀ ਰੇਟ ਚੱਲੀ ਜਾਂਦਾ।
ਹਾਂ, ਇਹ ਵੀ ਬਿਲਕੁਲ ਜੀ। ਉੱਥੇ ਹੀ ਖੜੀ ਹੈ ਜੀ। ਸਹੀ ਗੱਲ ਹੈ ਜੀ।
ਇਹ ਕਹਾਣੀ ਹੈ।
ਹੂੰ। ਉਹ ਜ਼ਿਮੀਦਾਰ ਦਾ ਤਾਂ ਸ਼ੁਰੂ ਤੋਂ ਆਹੀ ਰਿਹਾ ਜੀ, ਜ਼ਿਮੀਦਾਰ ਦੀ ਜਿਹੜੀ ਫਸਲ ਦਾ ਮੁੱਲ ਥੋੜ੍ਹਾ ਜਿਹਾ ਘੱਟੇ ਪੈਂਦਾ ਜੀ ਸ਼ੁਰੂ ਤੋਂ।
ਇੱਕ ਪਤਾ ਕੀ ਗੱਲ ਹੈ, ਜ਼ਿਮੀਦਾਰ ਨਾ ਅੰਨਦਾਤਾ ਕਿਹਾ ਜਾਂਦਾ ਇਹਨੂੰ, ਅੰਨਦਾਤਾ ਵੀ ਰੱਬ ਦੇ ਬੰਦੇ ਆ ਇਹ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂ।
ਇਹਨੇ ਘਾਟਾ ਨਹੀਂ ਦੇਖਣਾ, ਵਾਧਾ ਨਹੀਂ ਦੇਖਣਾ, ਲੱਗੇ ਹੋਏ ਆ ਬਸ।
ਬਿਲਕੁਲ ਬਿਲਕੁਲ।
ਹੁਣ ਜਦ ਆਪਾਂ ਨੂੰ ਇੱਕ ਸਾਲ ਚਾਹੇ ਆਪਣੇ ਧਾਨਾਂ ਨੇ ਸਾਨੂੰ ਮਾਰਤਾ, ਹੁਣ ਇਸ ਸਾਲ ਮੰਨਦਾ ਵੀ ਉਹ ਠੇਕੇ ਵਾਲੀ ਜ਼ਮੀਨ ਨੇ ਮੇਰੇ ਖਤਮ ਹੋ ਗਏ ਧਾਨ ਸਾਰੇ, ਠੀਕ ਹੈ?
ਹਾਂਜੀ ਹਾਂਜੀ ਹਾਂਜੀ।
ਹੁਣ ਮੈਂ ਕਿਤੇ ਛੱਡ ਦੂੰਗਾ ਉਹਨੂੰ?
ਬਿਲਕੁਲ।
ਉਹ ਮੈਂ ਜਰ ਲਿਆ ਨਾ, ਪਰ ਮੈਂ ਫੇਰ ਲੱਗਿਆ, ਫੇਰ ਲੱਗਿਆ ਤੇ ਲੱਗਿਆ।
ਹਾਂਜੀ ਹਾਂ, ਉਹੀ ਗੱਲ। ਜ਼ਿਮੀਦਾਰ ਦੇ ਦਿਲ ਵਰਗਾ ਦਿਲ ਨਹੀਂ ਹੈ ਜੀ ਕਿਸੇ ਦਾ, ਜੇ ਦੇਖਿਆ ਜਾਵੇ ਜੀ।
ਹਾਂ, ਜੇ ਉੱਦਾਂ ਮੈਂ ਤੁਹਾਨੂੰ ਦੱਸਦਾ, ਦੇਖ, ਆਪਾਂ ਇੱਕ ਗੱਲ ਕਰਦੇ ਹਾਂ, ਨੈਚੁਰਲ ਜੀ ਗੱਲ ਕਰੀਏ, ਵੈਸੇ ਕਈ ਐਂ ਹੋ ਸਕਦਾ ਵੀ ਕਿਸੇ ਨੂੰ ਗੱਲ ਬੁਰੀ ਵੀ ਲੱਗ ਸਕਦੀ ਹੈ ਉਹ, ਪਰ ਮੈਂ ਦੱਸਦਾ ਫਿਰ ਵੀ ਕਈ ਕਹਿਣਗੇ ਵੀ ਲੈ ਤੂੰ ਆਪਣੇ ਮੂੰਹ ਤੇ ਹੀ ਐਂ ਦੱਸੀ ਜਾਂਦਾ।
ਹਾਂਜੀ ਹਾਂਜੀ
ਅੱਜ ਦੇ ਟਾਈਮ ਦੇ ਵਿੱਚ ਜੇ ਆਪਣੇ ਏਰੀਏ ਦੇ ਵਿੱਚ ਕਿਸੇ ਨੇ ਜ਼ਮੀਨ ਲੈਣੀ ਹੈ, ਮੰਨ ਲੈ 50 ਕੁ ਲੱਖ ਰੁਪਏ ਦੇ ਕਰੀਬ ਕਿੱਲਾ ਹੈ, ਇੱਕ ਪੁਆਇੰਟ ਹੈ।
ਹਾਂਜੀ ਹਾਂਜੀ
ਤੇ ਹੁਣ ਗਵਰਨਮੈਂਟ ਕਹਿੰਦੀ ਹੈ ਵੀ ਜੇ ਤੁਸੀਂ 1 ਲੱਖ ਰੁਪਏ ਸਾਡੇ ਕੋਲ ਫਿਕਸ ਡਿਪੋਜ਼ਿਟ ਕਰਾ ਦਿਓ, ਤੁਹਾਨੂੰ 700 ਰੁਪਏ, 700 ਰੁਪਏ ਅਸੀਂ ਮਹੀਨੇ ਦਾ ਦੇਵਾਂਗੇ।
ਹਾਂਜੀ।
ਇਹ ਸਕੀਮ ਹੈ, 1 ਲੱਖ ਦੀ 700 ਰੁਪਇਆ ਮਹੀਨੇ ਦਾ।
ਹੂੰ। ਮਹੀਨੇ ਦਾ, ਅੱਛਾ ਜੀ।
10 ਲੱਖ ਦਾ 7000,
7000 ਹੋ ਗਿਆ ਜੀ।
ਹੁਣ 50 ਲੱਖ ਦਾ ਸੱਤੂ ਪੰਜਾ 35,000।
35 ਜੀ।
35,000 ਰੁਪਇਆ ਮਹੀਨੇ ਦਾ ਸਾਨੂੰ ਇੱਕ ਮਹੀਨੇ ਦਾ ਜੇ ਇੱਕ ਕਿੱਲਾ ਵੇਚ ਦਈਏ ਤਾਂ ਉਹਦਾ ਵਿਆਜ ਵਿਆਜ ਹੀ ਆਉਂਦਾ
ਹਾਂਜੀ। ਹੂੰ। ਸਹੀ ਗੱਲ ਹੈ ਜੀ।
35,000 ਰੁਪਏ। ਮੰਨਦਾ ਵੀ 35,000 ਦੀ ਇੱਕ ਨੌਕਰੀ ਲੱਗੀ ਬੰਦੇ ਨੂੰ, ਡੇਲੀ ਦਾ 1000 ਰੁਪਏ ਆਉਣਾ ਸ਼ੁਰੂ ਹੋ ਗਿਆ, ਹਨਾ?
ਹਾਂਜੀ ਹਾਂ ਹਾਂ ਹਾਂ। ਹਾਂਜੀ ਬਿਲਕੁਲ।
2 ਮਹੀਨਿਆਂ 'ਚ 70,000 ਆ ਗਿਆ
ਹਾਂਜੀ।
ਜੇ ਬੰਦਾ ਦੇਖੇ।
ਸਹੀ ਗੱਲ ਹੈ ਜੀ।
ਤੇ ਹੁਣ ਉਹ 70,000 ਸਾਨੂੰ ਬਚਣਾ ਨਹੀਂ ਹੈਗਾ, ਜਿੰਨਾ ਮਰਜ਼ੀ ਆਪਾਂ ਜ਼ੋਰ ਲਾ ਲਈਏ ਕਿੱਲੇ ਵਿੱਚ ਤੇ ਬਚਣਾ ਨਹੀਂ 70,000 ਖਰਚੇ ਖੁਰਚੇ ਕੱਢ ਕੇ।
ਵਚਨ। ਹਾਂ ਹਾਂ, ਇਹ ਵੀ ਹੈ ਜੀ ਗੱਲ।
ਇਹ ਬਹੁਤ ਫਰਕ ਹੁੰਦਾ ਪਰ ਅਸੀਂ ਫਿਰ ਵੀ ਲੱਗੇ ਹੋਏ ਹਾਂ, ਲੋਕਾਂ ਵਾਸਤੇ ਫਿਰ ਵੀ ਲੱਗੇ ਹੋਏ ਹਾਂ।
ਆਪਾਂ ਫੇਰ ਵੀ ਸਹੀ ਗੱਲ ਆ ਜੀ।
ਜੇ ਦੇਖੀਏ ਤਾਂ ਉਹ ਮਤਲਬ ਕਿ ਜ਼ਿਮੀਂਦਾਰ ਭਰਾਵਾਂ ਦੇ ਪੈਰ ਧੋ ਧੋ ਕੇ ਪੀਣ ਲੋਕ ਵੀ ਯਾਰ ਇਹਨਾਂ ਕੋਲ ਦੇਖ ਲੈ ਇੰਨੀ ਪ੍ਰਾਪਰਟੀ ਹੋਣ ਦੇ ਬਾਅਦ ਸਾਡੇ ਸਕੂਲ ਸਾਡੇ ਜਵਾਕ ਹਾਲ ਮਤਲਬ ਮੰਨ ਲਾ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਹੀਂ ਜਾਂਦੇ, ਸਰਕਾਰੀ ਸਕੂਲਾਂ 'ਚ ਪੜ੍ਹਦੇ ਹਾਂ।
ਹੂੰ। ਬਿਲਕੁਲ ਬਿਲਕੁਲ ਜੀ। ਹਾਂਜੀ ਹਾਂ ਹਾਂ।
ਤੇ ਜਿਨ੍ਹਾਂ ਕੋਲ ਕਰੋੜ ਕੁ ਰੁਪਈਆ ਹੈਗਾ ਉਹਨਾਂ ਦੇ ਵਧੀਆ ਵਧੀਆ ਸਕੂਲਾਂ 'ਚ ਬੱਚੇ ਪੜ੍ਹਦੇ ਨੇ। ਇੱਕ ਪੁਆਇੰਟ ਹੈ।
ਹਾਂਜੀ ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ।
ਹਾਂ, ਇਹ ਗੱਲ ਹੈ। ਇਹ ਤਾਂ ਭਾਈ ਕੁਦਰਤ ਨੇ ਪਿੱਛੇ ਤੇ ਚੱਲਦੀ ਆ ਗਈ। ਜੇ ਜ਼ਿਮੀਂਦਾਰ ਹਾਂ ਸੋਚ ਕੇ ਬੈਠ ਜਾਣ ਘਰਾਂ, ਭੁੱਖੇ ਮਰ ਜਾਣ ਲੋਕ ਬਾਈ।
ਹਾਂ, ਇਹ ਤਾਂ ਹੈ ਜੀ। ਲਓ ਜੀ, ਹੁਣ ਲੱਗੀਆਂ ਭਿੰਡੀਆਂ ਪੈਣ ਵਿੱਚ।
ਲੂਣ ਮਿਰਚ ਮਸਾਲਾ ਅਸੀਂ ਪਹਿਲਾਂ ਪਾ ਲਿਆ।
ਮਿਰਚ ਨਹੀਂ ਪਾਈ, ਮਿਰਚ ਮੈਂ ਪਾਉਣਾ ਹੁੰਦਾ ਬਾਅਦ ਦੇ ਵਿੱਚ।
ਅੱਛਾ, ਮਿਰਚ ਦੂਈ ਪਾਉਣੀ ਆ ਹੈ ਜੀ, ਹਰੀ ਜੀ, ਹਰੀ ਮਿਰਚ।
ਹਰੀ ਮਿਰਚ ਪਾਉਣੀ ਆ ਮੈਂ ਬਾਅਦ ਚ ਪਾਉਣਾ ਹੁੰਦਾ। ਜੇ ਉਹਨੂੰ ਆਪਾਂ ਮਸਾਲੇ ਦੇ ਵਿੱਚ ਭੁੰਨ ਦਈਏ ਹਰੀ ਮਿਰਚ ਨੂੰ, ਕੋਈ ਤੈਨੂੰ ਗਿਆਨੀ ਬੰਦਾ ਹੀ ਦੱਸੂਗਾ ਇਹ।
ਹਾਂਜੀ
ਹਰੀ ਮਿਰਚ ਨੂੰ ਜੇ ਤੁਸੀਂ ਮਸਾਲੇ 'ਚ ਭੁੰਨਤਾ, ਇਹਦੇ ਵਿੱਚ ਜਿਹੜੀ ਸਾਡੇ ਦਿਮਾਗ ਨੂੰ ਤੇਜ਼ ਕਰਨ ਦੀ, ਅੱਖਾਂ ਨੂੰ ਤੇਜ਼ ਕਰਨ ਵਾਲੀ ਚੀਜ਼ ਹੈ, ਠੀਕ ਹੈ, ਉਹ ਖਤਮ ਹੋ ਜਾਣੀ ਹੈ।
ਹਾਂਜੀ ਹਾਂਜੀ, ਉਹ ਖਤਮ ਹੋ ਜਾਣੀ। ਅੱਛਾ ਜੀ।
ਠੀਕ ਹੈ, ਉਹ ਹਾਂ ਜੀਭ ਦਾ ਟੇਸਟ ਜ਼ਰੂਰ ਆ ਜਾਊਗਾ।
ਹੂੰ ਹੂੰ, ਬਣ ਗਈ ਗੱਲ ਭਿੰਡੀਆਂ ਦੀ।
ਸਵੀਰ ਲੈ ਜੱਗ ਪਾਣੀ ਦਾ ਦੇ ਫੜ ਦੇ ਕੇ ਪਾਈਏ ਵਿੱਚ ਇਹਦੇ। ਹੈਂ, ਅੱਜ ਤਰੀਆਂ ਵਾਲੀਆਂ ਭਿੰਡੀਆਂ ਖਾਣੀਆਂ ਪ੍ਰਾਹੁਣੇ ਨੂੰ। ਓ
ਰਵਿੰਦਰ ਚੌਂਕਿਆ ਨਹੀਂ ਤਾਂ
ਉਹ ਮੈਨੂੰ ਤਾਂ ਹੁਣ ਆਇਆ ਜੀ ਵੀ ਕੋਈ ਅਲੱਗ ਜਿਹੀ ਆਈਟਮ ਖਿਲਾਉਂਗੇ ਜੇ।
ਚੂਰ ਕੇ ਖਾਣੀਆਂ ਭਿੰਡੀਆਂ ਦੇ ਵਿੱਚ ਚੂਰ ਕੇ ਰੋਟੀ।
ਲਓ ਜੀ, ਮਿਰਚਾਂ ਪੈ ਗਈਆਂ।
ਬਣ ਵੀ ਬਸ 5 ਮਿੰਟ ਰੁਕ ਜਾ, 5 ਮਿੰਟ ਵੀ ਬਹੁਤ ਹੈ ਆਪਾਂ
5 ਮਿੰਟ।
ਕਿਹਨੂੰ ਕਹਿ ਰਿਹਾ?
ਰਵਿੰਦਰ ਨੂੰ ਕਹਿ ਰਹੀ
ਹਾਂਜੀ ਹਾਂ।
ਅੱਛਾ ਅੱਛਾ,
ਖਾਣ ਨੂੰ, ਮੈਂ ਕਿਹਾ 5 ਮਿੰਟ ਰੁਕ ਜਾ।
ਲੈ ਮੈਨੂੰ ਦੇ ਮੜ ਜਾ ਕਹਾ ਇਹਨੂੰ ਫੜਨੇ ਨੂੰ।
ਚਲੋ
ਲਓ ਜੀ।
ਭਿੰਡੀਆਂ ਤਾਂ ਬਣੀਆਂ ਵੀ ਹੁੰਦੀਆਂ, ਇਹਨੂੰ ਚਾਹੇ ਕੱਚੀ ਖਾਈ ਜਾਓ ਬੰਦਾ, ਮਾੜਾ ਨੂਣ ਹੋਵੇ ਕੋਲ ਕੱਚੀ ਉਹ ਖਾਈ ਜਾਓ ਚਾਹੇ ਇਹਨੂੰ ਤਾਂ।
ਹਾਂਜੀ ਹਾਂ,
ਇਹ ਚੀਜ਼ ਇਹੋ ਜਿਹੀ ਹੈ।
ਥੋੜੇ ਟਾਈਮ 'ਚ ਤਿਆਰ ਹੋ ਜਾਂਦੀ।
ਵਾਹਿਗੁਰੂ।
ਲਓ ਜੀ, ਬਣ ਗਈਆਂ ਹੁਣ ਭਿੰਡੀਆਂ। ਹੁਣ ਮਿਲਦੇ ਆ ਤੁਹਾਨੂੰ, ਹੁਣ ਕਰਦੇ ਆ ਫਿਰ ਟੇਸਟ।
ਹੂੰ ਹੂੰ
ਟੇਸਟ ਕਰਨੇ ਦੇ ਟਾਈਮ ਮਿਲਦੇ ਆ ਫਿਰ ਤੁਹਾਨੂੰ। ਲਓ ਜੀ, ਆ ਗਈ ਹੁਣ ਸਬਜ਼ੀ ਬਣ ਕੇ। ਡੈਡੀ ਨੇ ਬਣਾਈਆਂ ਭਿੰਡੀਆਂ।
ਹੂੰ।
ਇੱਧਰ ਮੰਮੀ ਦੇ ਹੱਥ ਦੀ ਬਣੀ ਵੀ, ਇੱਧਰ ਡੈਡੀ ਦੇ ਹੱਥ ਦੀ ਬਣੀ ਵੀ ਆ।
ਲੈ ਨੂਰ, ਦੇਖਦੇ ਹਾਂ ਨੰਬਰ ਕਿਹਨੂੰ ਪੈਂਦਾ।
ਨਾ ਮਾਸੀ
ਹੁਣ ਫਸ ਗਿਆ।
ਉਹ ਆਹ ਕੰਮ ਔਖਾ ਹੀ ਹੋ ਗਿਆ।
ਨਹੀਂ, ਗੱਲ ਆਇਆ ਵੀ ਉਹ 3 ਦਿਨ ਪੁਰਾਣੀ ਆ, ਉਹ ਇਹ ਨਹੀਂ ਦੇਖਣੀ। ਹਾਂ
ਹਾਂ, ਇਹ ਤਾਂ ਗੱਲ ਹੈ ਜੀ।
ਭਾਈ, ਮਾਸੀ ਨੇ ਬਣਾਈ ਵੀ ਉਹ, ਧਿਆਨ ਨਾਲ ਸੋਚ ਸਮਝ ਕੇ ਬੋਲਿਓ।
ਨਹੀਂ, ਮੈਂ ਦੇਖ ਨਾ ਉਹ ਵੀ ਖਾਣਾ।
ਮਾਸੀ ਨੇ ਬਣਾਈ ਆ।
ਮਾਸੀ ਗੁੱਸੇ ਹੋ ਜਾਣੀ ਨਹੀਂ ਤਾਂ। ਨੂਰੂ, ਉੱਪਰ ਉੱਪਰ ਨਹੀਂ ਚੜਨਾ।
ਇਹ 3 ਦਿਨ ਪਏ ਕਰਕੇ ਨਾ ਇਹਦਾ ਸਵਾਦ ਸੂਦ ਜਿਹਾ ਉੱਡ ਗਿਆ। ਸਵਾਦ ਤਾਂ ਇੱਧਰ ਹੀ ਆਉਣਾ, ਹਰੀ ਹਰੀ ਜਿਹੀ ਬਣੀ ਜਿਹੜੀ ਅੱਜ।
ਅੱਛਾ,
ਭਿੰਡੀਆਂ ਬਾਈ ਵਾਕਈ ਬਹੁਤ ਵਧੀਆ ਬਣੀਆਂ ਜੀ,
ਭਾਜੀ ਦੀਆਂ ਫੇਵਰੇਟ ਆ ਨਾ ਭਿੰਡੀਆਂ।
ਲੈ ਮੇਰੀਆਂ ਵੀ
ਹਮ, ਮੇਰੀਆਂ ਵੀ।
ਬਹੁਤ ਬਹੁਤ ਸਵਾਦ ਬਣੀ।
ਇੱਕ ਭਾਈ ਨੂੰ ਪਸੰਦ ਆ, ਇੱਕ ਨੂੰ ਪਸੰਦ ਨਹੀਂ।
ਹੁੰਦਾ। ਹੂੰ
ਵਿੱਕੀ ਚਾਚੇ ਨੂੰ ਪਸੰਦ ਆ।
ਸਭ ਕੁਝ ਹੈ, ਸਾਗ।
ਅੱਛਾ।
ਸਾਗ ਦਾ ਚਾਚਾ ਜੀ ਦਾ ਮੈਂ ਦੇਖਿਆ ਬਹੁਤ ਹੀ ਫੇਵਰੇਟ ਆ ਜੀ।
ਹੂੰ ਹੂੰ
ਹਮ।
ਉਹ ਤਾਂ ਫੇਵਰਟ ਆ, ਅਸੀਂ ਆਪ ਬਣਾ ਲੈਂਦੇ ਹਾਂ ਉਹਨੂੰ। ਸਾਨੂੰ ਪਤਾ ਵੀ ਤੜਕਾ ਇੱਥੇ ਜੇ ਲੱਗ ਗਿਆ, ਲੱਗ ਗਿਆ, ਫਿਰ ਰੋਟੀ ਘੱਟ ਸਾਗ ਜ਼ਿਆਦਾ।
ਹੂੰ, ਸਹੀ ਗੱਲ ਹੈ ਜੀ।
ਵੀ ਲੱਸੀ ਲਿਆ ਦੇ।
ਆ ਗਿਆ।
ਚਲੋ,
ਬਾਕੀ ਕੁੜੀ ਹੁਣ ਤੁਸੀਂ ਖਾ ਕੇ ਦੱਸਿਓ ਬਾਅਦ ਚ।
ਠੀਕ ਹੈ।
ਬਾਕੀ ਹੁਣ ਤੁਸੀਂ ਦੱਸਿਓ, ਸਾਡੇ ਵੱਲੋਂ ਤਾਂ ਜੀ 10 ਤੋਂ 10 ਨੰਬਰ ਪੂਰੇ ਹੈ ਜੀ।
ਇਹ ਨਹੀਂ ਫਿਰ ਦੇਖਦੇ, ਬਾਕੀ ਤੁਸੀਂ ਦੇਖਣੇ ਹੋ ਜਾਂ ਤੇਰਾ ਵੀ ਫੇਵਰਟ ਆ।
ਹਾਂਜੀ ਹਾਂ, ਹਾਂਜੀ ਹਾਂ।
ਹੂੰ। ਮੈਨੂੰ ਦੇ ਤੇ ਨੰਬਰ ਸਾਰੀ ਨੇ।
ਹੈ, ਚੱਲ ਕੋਈ ਨਾ,
ਹੂੰ। ਹੌਲੀ ਹੌਲੀ ਬੋਲ ਕੇ ਦੱਸਿਆ ਕਹਿੰਦੇ, ਮੇਰੀ ਮੰਮੀ ਨੂੰ ਨਾ ਪਤਾ ਲੱਗ ਜਾਵੇ, ਕਹਿੰਦਾ ਅੰਦਰ ਕਿਤੇ।
ਨਹੀਂ, ਸਬਜ਼ੀ ਦਾ ਇਹ ਵੀ ਸਵਾਦ ਆ ਜੀ, ਐ ਮਾੜੀ ਨਹੀਂ ਹੈ।
ਹੂੰ।
ਹੁਣ ਅਸੀਂ ਮਾਂ ਨੂੰ ਕਿੱਦਾਂ ਮਾੜੀ ਕਹਿ ਦਈਏ ਭਾਈ ਸਾਹਿਬ?
ਕਿਆ ਕਰੀਏ ਬਈ, ਫਸ ਜਾਂਦਾ ਬੰਦਾ, ਕਿਹਨੂੰ ਕਿਆ ਕਹੇ।
ਨਹੀਂ ਨਹੀਂ, ਸਬਜ਼ੀਆਂ ਦੋਨੇ ਸਵਾਦ ਆ ਜੀ।
ਪ੍ਰਸ਼ਾਦੇ ਵੀ ਲੈ
ਡੈਡੀ ਨੇ ਤਾਂ ਕਦੀ ਬਤਾਈ ਬਣਾਉਣੀ ਆ, ਮੰਮੀ ਨੇ ਰੋਜ਼ੇ ਬਣਾਉਣੀ।
ਹੂੰ।
ਹਾਂ, ਇਹ ਵੀ ਸੋਚ ਰਹੀ ਹੂੰ।
ਜਿਹੜਾ ਬੰਦਾ ਰੋਜ਼ ਕੰਮ ਕਰੇ ਉਹ ਵਧੀਆ ਨਹੀਂ ਕਰੂਗਾ? ਜਿਹਨੇ ਕਦੇ ਕਦੇ ਕਰਨਾ ਉਹਦੇ ਤਾਂ ਗਲਤੀ ਹੋਣੀ ਸੁਭਾਵਿਕ ਹੈ।
ਹਾਂ।
ਹਾਂਜੀ ਹਾਂ,
ਮੇਰੇ ਤੇ ਨੂਣ ਵੀ ਘੱਟ ਪਾ ਸਕਦਾ, ਫਲਾਣਾ 20 ਚੀਜ਼ਾਂ ਘੱਟ ਹੋ ਸਕਦੀਆਂ। ਜਿਹੜੇ ਰੋਜ਼ ਉਹ ਤਾਂ ਪਰਫੈਕਟ ਹੈ, ਉਹ ਤਾਂ ਸਗੋਂ ਹੋਰ ਬੈਸਟ। ਅੱਜ ਮੈਂ ਆਹ ਇਹ ਤੋਂ ਬੈਸਟ ਕਰਾਂ ਕੱਲ੍ਹ ਨੂੰ ਹੋਰ, ਇਹ ਤੋਂ ਬੈਸਟ ਕਰਾਂ ਕੱਲ੍ਹ ਨੂੰ ਹੋਰ। ਉਹ ਤੋਂ ਗਲਤੀ ਦੀ ਆਸ ਨਹੀਂ ਹੋਣੀ ਚਾਹੀਦੀ।
ਇਹ ਤਾਂ ਹੈ।
ਪਰ ਲੂਣ ਘੱਟ ਨੂੰ ਤਾਂ ਥਾਂ ਆ, ਵੱਧ ਨੂੰ ਥਾਂ ਨਹੀਂ। ਮੈਂ ਇੱਕ ਦਿਨ ਪਾਇਆ, ਜਮਾ ਹੀ ਨਹੀਂ ਪਾਇਆ ਲੂਣ, ਮੇਰੇ ਕੋਲ ਆ ਗਈ।
ਹੂੰ।
ਦੂਏ ਦਿਨ ਮੈਂ ਲੂਣੇ ਪਾ ਛੱਡਿਆ। ਮੈਂ ਨਾ ਡੱਬੀ 'ਚ ਲੂਣ ਮਿਰਚ ਸਭ ਕੁਝ ਲਾ ਕੇ ਰੱਖਿਆ, ਉਹ ਰਹਿਣ ਦੀ, ਇਕੱਲਾ ਲੂਣ ਹੀ ਪਾਤਾ। ਉਹ ਫਿਰ ਜ਼ਿਆਦਾ ਹੋ ਗਿਆ।
ਪੈ ਜਾਂਦਾ ਭੁਲੇਖਾ ਕਈ ਵਾਰ।
ਉਹੀ।
ਚਲੋ ਠੀਕ ਹੈ ਜੀ, ਫਿਰ ਮਿਲਦੇ ਤੁਹਾਨੂੰ ਹੁਣ,
ਆ ਕੇ।
ਪ੍ਰਸ਼ਾਦਾ ਛਕ ਲਈਏ।